ਚੱਲੇਗੀ ਪਾਰਟੀ ਜਾਂ ਇਹ ਸਾਰਿਆਂ ਨੂੰ ਨਾਲ ਲੈ ਕੇ ਚੱਲੇ?
ਨਹੀਂ, ਅਸੀਂ ਸਿੱਖ ਰਾਜ ਦੀ ਗੱਲ ਕਰਦੇ ਹਾਂ ਜੀ, ਉਹਦੇ ਵਿੱਚ ਹੀ ਖਾਲਿਸਤਾਨ ਵੀ ਤੁਸੀਂ ਲਾ ਲਓ, ਜੋ ਮਰਜ਼ੀ ਲਾ ਲਓ, ਅਸੀਂ ਸਿੱਖ ਰਾਜ ਦੀ ਗੱਲ ਕਰਦੇ।
ਸਿੱਖ ਇਸ਼ੂਜ਼ ਤੇ ਸੈਂਟਰਿਕ ਹੋਏਗੀ, ਪਰ ਕੀ ਉਸ ਦੇ ਵਿੱਚ ਨਾਨ ਸਿੱਖ ਜਾਂ ਵੱਖ-ਵੱਖ ਧਰਮਾਂ ਦੇ ਲੋਕਾਂ ਨੂੰ ਸਪੇਸ ਹੋਏਗਾ, ਸਪੇਸ ਮਿਲੇਗਾ? ਜਿਹੜੀ ਤੁਸੀਂ ਪਾਰਟੀ ਬਣਾਉਣੀ ਹੈਗੀ ਹੈ, ਇਸ ਨੂੰ ਲੀਡ ਕੌਣ ਕਰੇਗਾ? ਦੋ MP ਨੇ, ਅੰਮ੍ਰਿਤਪਾਲ ਸਿੰਘ ਜੇਲ੍ਹ 'ਚ ਨੇ ਔਰ Sarabjit ਖਾਲਸਾ ਦੂਸਰੇ MP ਜਿਹੜੇ ਬਾਹਰ ਹੈਗੇ ਨੇ।
ਦੇਖੋ ਜੀ, ਥੋੜੇ ਦਿਨਾਂ ਦੀ ਗੱਲ ਹੈ, ਤੁਹਾਡੇ 14 ਤਰੀਕ ਨੂੰ ਤੁਹਾਡੇ ਸਾਹਮਣੇ ਹੀ ਆ ਜਾਣਾ, ਸਾਰਾ ਕੁਝ ਹੀ ਅੱਗੇ ਆ ਜਾਣਾ।
ਜਾਂ ਤੁਹਾਨੂੰ ਅਲਾਈਅੰਸ ਕਰਨ ਦੀ ਜ਼ਰੂਰਤ ਪਵੇ, ਤੁਹਾਨੂੰ ਹਮ ਖਿਆਲ ਜਾਂ ਬਿਹਤਰ ਆਪਸ਼ਨ ਕੀ ਲੱਗਦੀ ਹੈ, ਬੀਜੇਪੀ, ਕਾਂਗਰਸ, ਬੀਐਸਪੀ ਜਾਂ ਆਮ ਆਦਮੀ ਪਾਰਟੀ?
ਅਸੀਂ ਉਹਨਾਂ ਨੂੰ ਆਪਣੀਆਂ ਸ਼ਰਤਾਂ ਦੱਸਾਂਗੇ, ਜਿਹੜਾ ਉਹਨਾਂ ਤੇ ਖਰੀਆਂ ਉਤਰੇਗਾ, ਸਾਡੇ ਨਾਲ ਤੁਰੇਗਾ, ਉਹਦੇ ਨਾਲ ਹੀ ਅਲਾਇੰਸ ਹੋਏਗਾ।
Sarabjit ਖਾਲਸਾ ਉਹਨਾਂ ਦੀ ਪਾਰਟੀ ਨੂੰ ਡੇਰਿਆਂ ਦੇ ਵਿੱਚ ਵੋਟ ਲੈਣ ਜਾਣ ਦੀ ਲੋੜ ਪੈ ਸਕਦੀ ਹੈ?
ਮਤਲਬ ਹੀ ਨਹੀਂ ਜੀ, ਸਾਨੂੰ ਡੇਰਿਆਂ ਨਾਲ ਤਾਂ ਕੋਈ, ਅਸੀਂ ਨਹੀਂ ਡੇਰੇ ਡੂਰਿਆਂ 'ਚ ਜਾਂਦੇ।
ਅਕਾਲੀ ਦਲ ਦਾ ਬਾਗੀ ਧੜਾ ਸੀਗਾ, ਉਸ ਦੇ ਵਿੱਚ ਵੀ ਵੱਡੇ ਲੀਡਰ ਸੀਗੇ ਔਰ ਉਸ ਦੇ ਵਿੱਚ ਕਈ ਐਸੇ ਲੀਡਰ ਸੀ ਜਿਹੜੇ ਪੰਥਕ ਲੀਡਰ ਕਹਾਉਂਦੇ ਆਪਣੇ ਆਪ ਨੂੰ। ਉਹਨਾਂ ਦੇ ਵਿੱਚੋਂ ਕੱਲ ਨੂੰ ਤੁਹਾਡੀ ਪਾਰਟੀ ਦੇ ਵਿੱਚ ਕੋਈ ਲੀਡਰ ਆਣਾ ਚਾਹੇ, ਉਹਨਾਂ ਲਈ ਜਗ੍ਹਾ ਹੈਗੀ?
ਪ੍ਰੇਮੀਆਂ ਨਾਲ ਜਾਂ ਸੌਦੇ ਵਾਲਿਆਂ ਨਾਲ ਜਿਨ੍ਹਾਂ ਦੇ ਲਿੰਕ ਹੈ, ਜਿਹੜੇ ਜਿਵੇਂ ਸੁਖਬੀਰ ਤੇ ਲੱਗਦੇ ਆ, ਉਵੇਂ ਹੀ ਇਲਜ਼ਾਮ ਇਹਨਾਂ ਚੋਂ ਵੀ ਥੋੜਿਆਂ ਤੇ ਲੱਗਦੇ ਆ, ਉਹਨਾਂ ਨੂੰ ਨਹੀਂ ਅਸੀਂ ਲੈਂਦੇ।
ਸੁਖਬੀਰ ਸਿੰਘ ਬਾਦਲ ਹੁਣਾਂ ਨੇ ਕੱਲ ਹੀ ਇੱਕ ਜਗ੍ਹਾ ਤੇ ਸੰਬੋਧਨ ਕਰਦੇ ਇਹ ਗੱਲ ਕਹੀ, ਕਹਿੰਦੇ ਸਿਰਫ ਸਾਨੂੰ ਅਕਾਲੀ ਦਲ ਨੂੰ ਰੋਕਣ ਲਈ ਜਾਂ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੇ ਲਈ ਬਹੁਤ ਸਾਰੀਆਂ ਪਾਰਟੀਆਂ, ਤਾਕਤਾਂ ਜਿਹੜੀਆਂ ਨੇ ਉਹ ਸੈਂਟਰ ਦੇ ਇਸ਼ਾਰੇ ਤੇ ਕੰਮ ਕਰ ਰਹੀਆਂ। ਇਸ਼ਾਰਾ ਉਹਨਾਂ ਦਾ ਤੁਹਾਡੇ ਵੱਲ ਸੀਗਾ ਕਿ ਸੈਂਟਰ ਦੇ ਇਸ਼ਾਰੇ ਤੇ ਤੁਹਾਡੀ ਧਿਰ ਨੇ ਇਲੈਕਸ਼ਨ ਲੜਨ ਤੋਂ ਇਨਕਾਰ ਕਰਤਾ।
ਤੇ ਜਿਹੜੀ ਗੱਲ ਕਰਕੇ ਇਹ ਜ਼ੀਰੋ ਹੋਏ ਹੈ, ਅਸੀਂ ਤਾਂ ਨਹੀਂ ਕਿਹਾ, ਇਹਨਾਂ ਦੀਆਂ ਆਪਣੀਆਂ ਗੱਲਾਂ ਹੈ, ਇਹਨਾਂ ਦੇ ਆਪਣੇ ਕੰਮ ਹੈ। ਹੁਣ ਉਹ ਸਾਡੇ ਤੇ ਸਿੱਟਦੇ ਆ ਜੀ ਬਈ ਇਹ ਕਰਦੇ ਆ। ਜ਼ੀਰੋ ਤਾਂ ਇਹ ਮਹਾਰਾਜ ਦੀ ਬੇਅਦਬੀ ਕਰਕੇ ਹੋਏ ਆ, ਵੀ ਮਹਾਰਾਜ ਦੀ ਬੇਅਦਬੀ ਕਰਾਈ, ਦੋਸ਼ੀ ਬਚਾਏ।
ਜਿਹੜਾ ਕੌਮੀ ਇਨਸਾਫ ਮੋਰਚੇ ਦੇ 2 ਸਾਲ ਪੂਰੇ ਹੋਏ ਆ, ਤੁਹਾਨੂੰ ਇਸ ਮੋਰਚੇ ਦਾ ਅਸਰ ਜਾਂ ਉਹਦਾ ਭਵਿੱਖ ਕੀ ਨਜ਼ਰ ਆਂਦਾ? ਉਸ ਸਮੇਂ ਜਦੋਂ ਅਮਿਤ ਸ਼ਾਹ ਨੇ ਲੋਕ ਸਭਾ ਦੇ ਵਿੱਚ ਇਹ ਗੱਲ ਕਹੀ ਸੀਗੀ ਕਿ ਜਿਹੜੇ ਮਾਫੀ ਨਹੀਂ ਮੰਗਦੇ ਅਸੀਂ ਉਹਨਾਂ ਨੂੰ ਛੱਡਣਾ ਨਹੀਂ, ਤੁਹਾਨੂੰ ਲੱਗਦਾ ਕਿ ਉਹਨਾਂ ਦਾ ਰਵੱਈਆ ਜਿਸ ਤਰ੍ਹਾਂ ਦਾ ਅਮਿਤ ਸ਼ਾਹ ਦਾ ਹੈਗਾ, ਇਸ ਕੌਮੀ ਇਨਸਾਫ ਮੋਰਚੇ 'ਤੇ 2 ਸਾਲਾਂ ਵੱਲ ਦਾ ਜਿਨ੍ਹਾਂ ਵੱਲ ਧਿਆਨ ਨਹੀਂ ਕੀਤਾ, ਗਾਂਹ ਸਰਕਾਰ ਕੋਈ ਐਕਸ਼ਨ ਲਊਗੀ?
ਇਹ ਸਰਕਾਰ ਨੂੰ ਜੀ ਕੋਈ ਫਰਕ ਨਹੀਂ ਹੈ, ਸਿੱਖ ਮਰਨ ਚਾਹੇ ਜੀਣ। 700 ਸਿੰਘ ਸ਼ਹੀਦ ਹੋ ਗਏ ਪਹਿਲਾਂ ਮੋਰਚੇ ਤੇ ਕਿਸਾਨ, ਕੋਈ ਫਰਕ ਨਹੀਂ ਹੈ ਜੀ ਇਹਨਾਂ ਨੂੰ। ਡੱਲੇਵਾਲ ਸਾਹਿਬ ਦਾ ਵੀ ਕੋਈ ਫਰਕ ਨਹੀਂ ਹੈ ਜੀ ਇਹਨਾਂ ਨੂੰ। ਇਹ ਆ ਵੀ ਇਹ ਜਿਹੜੀ ਕਮਿਊਨਿਟੀ ਹੈ, ਇਹਨਾਂ ਨੇ ਸਾਨੂੰ ਵੋਟ ਨਹੀਂ ਪਾਉਣੀ ਹੈ, ਜੋ ਮਰਜ਼ੀ ਹੋਵੇ ਇਹਨਾਂ ਨਾਲ, ਸਾਨੂੰ ਕੋਈ ਫਰਕ ਨਹੀਂ।
ਸਤਿ ਸ੍ਰੀ ਅਕਾਲ, dainiksavera TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਪਮਿਲ ਭਾਟੀਆ। punjab ਦੀ ਸਿੱਖ ਸਿਆਸਤ ਦੇ ਵਿੱਚ ਵੱਡੀ ਤਬਦੀਲੀ ਆਉਣ ਜਾ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਦੀ ਜੋ ਸਥਿਤੀ ਬਣੀ ਉਸ ਤੋਂ ਸਾਰੇ ਜਾਣੂ ਨੇ, ਪਰ ਹੁਣ ਸਾਂਸਦ ਅੰਮ੍ਰਿਤਪਾਲ ਦੇ ਪਿਤਾ ਸਰਦਾਰ ਤਰਸੇਮ ਸਿੰਘ ਹੁਣਾਂ ਨੇ ਐਲਾਨ ਕੀਤਾ ਹੈ ਕਿ ਮਾਘੀ ਕਾਨਫਰੰਸ ਤੇ ਉਹ ਨਵੀਂ ਪਾਰਟੀ ਦਾ ਗਠਨ ਕਰਨਗੇ। ਇਸ ਪਾਰਟੀ ਦੇ ਵਿੱਚ ਬਹੁਤ ਸਾਰੇ ਖਾਸ ਚਿਹਰੇ ਨੇ, ਉਹਨਾਂ ਦੇ ਵਿੱਚ ਇੱਕ ਸਭ ਤੋਂ ਵੱਡਾ ਚਿਹਰਾ ਹੈਗਾ ਸਾਂਸਦ Sarabjit ਸਿੰਘ ਖਾਲਸਾ। Sarabjit ਸਿੰਘ ਖਾਲਸਾ ਨਾਲ ਅਸੀਂ ਖਾਸ ਗੱਲਬਾਤ ਕਰਾਂਗੇ, ਜਾਣਾਂਗੇ ਕਿ ਪਾਰਟੀ ਦੀ ਰੂਪਰੇਖਾ ਕੀ ਹੋਏਗੀ ਔਰ ਕਿਸ ਤਰ੍ਹਾਂ ਦੇ ਨਾਲ ਉਹ ਮੌਜੂਦਾ ਸਿੱਖ ਸਿਆਸਤ ਨੂੰ ਦੇਖ ਰਹੇ ਨੇ, ਕਿਸ ਦਿਸ਼ਾ ਦੇ ਵਿੱਚ ਵਧਦੇ ਹੋਏ ਦੇਖ ਰਹੇ ਨੇ ਔਰ ਅਕਾਲੀ ਦਲ ਦੀ ਜੋ ਨਿਘਾਰ ਦੀ ਸਥਿਤੀ ਬਣੀ ਹੋਈ ਹੈ ਉਸ ਦੇ ਬਾਰੇ ਉਹਨਾਂ ਦੀ ਕੀ ਰਾਏ ਹੈਗੀ ਹੈ। ਖਾਲਸਾ ਜੀ, ਬਹੁਤ ਬਹੁਤ ਸਵਾਗਤ ਹੈ dainiksavera ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਪਾਰਟੀ ਦਾ ਨਾਮ ਅਨਾਉਂਸ ਹੋਇਆ ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਸਾਹਿਬ।
ਨਹੀਂ ਹਲੇ ਨਾ,
ਮੈਂ ਇਹੀ ਤੁਹਾਨੂੰ ਦੱਸਣ ਲੱਗਾ, ਇਹ ਪਹਿਲੇ ਨਾਮ ਆਇਆ ਕਿ ਅਕਾਲੀ ਦਲ ਅਨੰਦਪੁਰ ਸਾਹਿਬ ਪਾਰਟੀ ਦਾ ਨਾਮ ਹੋਏਗਾ। ਤੁਸੀਂ ਬਾਅਦ ਦੇ ਵਿੱਚ ਇਹ ਕਹਿਤਾ ਕਿ ਅਜੇ ਨਾਮ ਫਾਈਨਲ ਨਹੀਂ ਹੋਇਆ। ਪਹਿਲੀ ਗੱਲ ਤੁਸੀਂ ਕਿਹਾ ਸੀਗਾ ਕਿ ਅਸੀਂ ਤਿੰਨ ਨਾਮ ਭੇਜੇ ਹੋਏ ਆ ਇਲੈਕਸ਼ਨ ਕਮਿਸ਼ਨ ਨੂੰ। ਪਾਰਟੀ ਦੇ ਕਿਹੜੇ ਨਾਮ ਤੁਸੀਂ ਤਿੰਨ ਭੇਜੇ ਹੋਏ ਆ? ਕਿਉਂਕਿ ਤੁਹਾਡੇ ਦਿੱਲੀ ਵਾਲੇ ਸ਼ਬਦ ਬੋਲਣ ਤੇ ਬਹੁਤ ਸਾਰੀਆਂ ਅਟਕਲਾਂ ਚੱਲੀਆਂ ਸੀ।
ਹਾਂ ਉਹੀ ਮੈਂ ਕਲੈਰੀਫਾਈ ਕਰਨਾ ਚਾਹੁੰਦਾ ਕੀ ਕਹਿਣਾ।
ਥੋੜਾ ਕਲੀਅਰ ਕਰੋ ਕਿ ਤੁਸੀਂ ਤਿੰਨ ਨਾਮ ਕਿਹੜੇ ਭੇਜੇ ਆ?
ਅਸੀਂ ਨਾ ਮਤਲਬ ਮੇਰੇ ਕਹਿਣ ਜਿਹੜਾ ਦਿੱਲੀ ਗਿਆ ਨਾ ਵੀ ਦਿੱਲੀ ਵਾਲੇ ਤੋਂ ਆਏਗਾ, ਉਹਦੇ ਮਤਲਬ ਇਹ ਸੀ ਬਈ ਅਸੀਂ ਕੋਈ ਵੀ ਜਣਾ, ਕੋਈ ਵੀ ਜਦੋਂ ਨਵੀਂ ਪਾਰਟੀ ਰਜਿਸਟਰ ਕਰਦਾ ਹੈ ਨਾ, ਤਾਂ ਦਿੱਲੀ ਵਿੱਚ ਚੋਣ ਕਮਿਸ਼ਨ ਨੂੰ ਆਪਾਂ ਸਾਰਾ ਕੁਝ ਦਿੰਦੇ ਆ ਪੇਪਰਸ। ਉਹ ਪੇਪਰਸ ਦੇ ਵਿੱਚ ਤਿੰਨ ਨਾਮ ਹੁੰਦੇ ਆ ਪਾਰਟੀ ਦੇ, ਤਿੰਨ ਨਾਮ ਦੱਸਣੇ ਪੈਂਦੇ ਆ ਵੀ ਜਿਹੜਾ ਫਿਰ ਨਾ ਨਾਮ ਉਹ ਮੈਚ ਕਰਦੇ ਆ।
ਹੂੰ ਹੂੰ
ਉਹ ਕੋਈ ਕਿਸੇ ਨੇ ਪਹਿਲਾਂ ਤਾਂ ਨਹੀਂ ਸੀ ਰੱਖਿਆ, ਕੋਈ ਮੈਚਿੰਗ ਤਾਂ ਨਹੀਂ ਹੈ। ਫਿਰ ਅਕੋਰਡਿੰਗ ਟੂ that ਉਹ ਫਿਰ ਨਾਮ ਦਿੰਦੀ ਹੈ ਦਿੱਲੀ ਚੋਣ ਕਮਿਸ਼ਨ।
ਹੂੰ
ਮੈਂ ਇਕੱਲਾ ਦਿੱਲੀ ਕਹਿ ਸੀ, ਚੋਣ ਕਮਿਸ਼ਨ ਨਹੀਂ ਸੀ ਕਿਹਾ। ਉਹ ਫਿਰ ਤੁਹਾਨੂੰ ਪਤਾ ਵਿਰੋਧੀ ਚੱਕ ਲੈਂਦੇ ਆ ਜੀ, ਉਹ ਤਾਂ ਹੁਣੀ ਦਿੱਲੀ ਲਾਗੇ ਕਰਨ ਹੋਣੀ। ਕਹਿਣ ਦਾ ਮੇਰਾ ਮਤਲਬ ਇਹ ਸੀ ਵੀ ਦਿੱਲੀ ਚੋਣ ਕਮਿਸ਼ਨ ਨੇ ਸਾਨੂੰ ਇੱਕ ਨਾਮ ਫਾਈਨਲ ਕਰਕੇ ਦੇਣਾ ਹੈ ਵੀ ਫਿਰ ਅਸੀਂ ਦੱਸਾਂਗੇ।
ਖਾਲਸਾ ਜੀ, ਤੁਸੀਂ ਦੱਸ ਸਕਦੇ ਹੋ ਕਿ ਕਿਹੜੇ ਤਿੰਨ ਨਾਮ ਤੁਸੀਂ ਭੇਜੇ ਔਰ ਇਹ
ਇਹਦੇ ਵਿੱਚ ਇੱਕ ਬਸ ਆਹੀ ਹੈ ਜੀ, ਇਹ ਨਾਮ ਮਤਲਬ ਪ੍ਰਾਇਓਰਟੀ ਹੈ।
ਮੈਂ ਤੁਹਾਨੂੰ ਸਵਾਲ ਪੂਰਾ ਕਰ ਲਾਂ ਕਿ ਤੁਸੀਂ ਥੋੜਾ ਜਿਹਾ ਕਲੀਅਰ ਕਰ ਦਿਓ ਕਿ ਕਿਹੜੇ ਤਿੰਨ ਨਾਮ ਤੁਸੀਂ ਭੇਜੇ ਸੀਗੇ, ਔਰ ਦੂਸਰੇ ਜਿਹੜੇ ਨਾਮ ਭੇਜੇ ਗਏ ਕਿ ਉਹ ਸਰਦਾਰ ਤਰਸੇਮ ਸਿੰਘ ਹੁਣਾਂ ਨੂੰ ਨਹੀਂ ਪਤਾ ਸੀਗੇ, ਜਿਹੜਾ ਉਹਨਾਂ ਨੇ ਆਪਣੇ ਲੈਵਲ ਤੇ ਕਹਿ ਦਿੱਤਾ ਇਹ ਨਾਮ ਹੈ, ਜਾਂ ਤੁਸੀਂ ਇਹ ਕਹਿ ਦਿੱਤਾ ਵੀ ਇਹ ਨਾਮ ਨਹੀਂ ਹੈਗਾ?
ਨਹੀਂ ਜੀ ਨਹੀਂ, ਉਹ ਤਿੰਨ ਨਾਮ ਹੈ ਜੀ, ਇੱਕ ਖਾਲਸਾ ਵੀਰ, ਇੱਕ ਮੇਰੇ ਦਿਮਾਗ ਚੋਂ ਨਿਕਲ ਗਿਆ ਜੀ, ਤੇ ਇੱਕ ਅਨੰਦਪੁਰ ਸਾਹਿਬ। ਉਹਦੇ ਵਿੱਚੋਂ ਨਾ ਹੁਣ ਦਿੱਲੀ ਤੋਂ ਹੀ ਇਲੈਕਸ਼ਨ ਕਮਿਸ਼ਨ ਫਾਈਨਲ ਕਰਕੇ ਦੇਵੇਗੀ, ਪਰ ਸਾਡਾ ਜਿਹੜਾ ਮੇਨ ਪ੍ਰਾਇਓਰਟੀ ਸੀਗੀ ਵੀ ਇਹ ਨਾਮ ਰੱਖਿਆ ਜਾਵੇ ਤਾਂ ਉਹ ਵਧੀਆ।
ਦੂਸਰੀ ਗੱਲ, ਤੁਸੀਂ ਪਿਛਲੇ ਇਲੈਕਸ਼ਨਸ ਦੇ ਵਿੱਚ ਵੀ ਚੋਣ ਲੜਨ ਦਾ ਐਲਾਨ ਕੀਤਾ ਸੀਗਾ, ਜਿਹੜੀਆਂ ਜ਼ਿਮਨੀ ਚੋਣਾਂ ਹੋਈਆਂ ਪੰਜਾਬ ਦੇ ਵਿੱਚ।
ਹਾਂਜੀ।
ਪਹਿਲੇ ਜ਼ਿਮਨੀ ਚੋਣਾਂ ਲੜਨ ਦਾ ਐਲਾਨ ਕੀਤਾ, Sarabjit ਖਾਲਸਾ ਹੁਣਾਂ ਨੇ ਕਿਹਾ ਚੋਣਾਂ ਲੜਾਂਗੇ, ਬਾਅਦ ਦੇ ਵਿੱਚ ਇੱਕ ਇੱਕ ਕਰਕੇ ਕੈਂਡੀਡੇਟ ਆਪਣਾ ਨਾਮ ਵਾਪਸ ਲੈ ਗਏ। ਮਨਦੀਪ ਸਿੱਧੂ ਨੇ ਵੀ ਡਿਨਾਈ ਕਰਤਾ ਕਿ ਮੈਂ ਇਲੈਕਸ਼ਨ ਨਹੀਂ ਲੜ ਰਿਹਾ। ਕੀ ਐਸਾ ਹੋਇਆ ਕਿ ਤੁਸੀਂ ਇਲੈਕਸ਼ਨ ਅਨਾਉਂਸ ਕੀਤੀ ਔਰ ਬਾਅਦ ਦੇ ਵਿੱਚ ਪੈਰ ਪਿੱਛੇ ਖਿੱਚ ਲਿਆ?
ਗੱਲ ਇਹ ਹੋਈ ਜੀ ਵੀ ਪਹਿਲਾਂ ਹਾਲਾਤ ਕੋਈ ਹੋਰ ਸੀ, ਗੱਲ ਕੁਝ ਹੋਰ ਸੀ। ਬਾਅਦ ਦੇ ਵਿੱਚ ਸਾਡੀ ਇਹ ਗੱਲ ਹੋਈ ਬਈ ਯਾਰ ਜੇ ਆਪਾਂ ਨਾ ਲੜੀਏ, ਵੀ ਮੀਟਿੰਗ ਹੋਈ, ਫਿਰ ਉਹਦੇ ਵਿੱਚ ਐਕਚੁਅਲੀ ਨਾ ਫਿਰ 3 ਮਹੀਨੇ ਦਾ ਫਰਕ ਪੈ ਗਿਆ। ਫਿਰ ਉਹ 3 ਮਹੀਨੇ ਚ ਅਸੀਂ ਮਨ ਬਣਾ ਲਿਆ ਵੀ ਹਾਲਾਤ ਐਸੇ ਬਣ ਗਏ ਨਾ ਬਈ ਅਸੀਂ ਫਿਰ ਕਿਹਾ ਵੀ ਮਤਲਬ ਸਾਡਾ ਬਾਅਦ ਚ ਇਹ ਮਨ ਹੋ ਗਿਆ ਵੀ ਅਸੀਂ ਪਾਰਟੀ ਪ੍ਰੋਪਰ ਤਿਆਰ ਕਰਕੇ ਨਾਮ ਰੱਖ ਕੇ ਵੀ ਉਸ ਪਾਰਟੀ ਤੋਂ ਇਲੈਕਸ਼ਨ ਲੜਾਵਾਂਗੇ।
ਪਰ ਖਾਲਸਾ ਜੀ, ਤੁਹਾਨੂੰ ਲੱਗਦਾ ਕਿ ਆਪਸੀ ਕੋਆਰਡੀਨੇਸ਼ਨ ਦੀ ਕਮੀ ਹੈਗੀ ਹੈ, Sarabjit ਖਾਲਸਾ ਹੋਣ ਜਾਂ ਸਰਦਾਰ ਤਰਸੇਮ ਸਿੰਘ ਹੋਣ ਜਾਂ ਮਨਦੀਪ ਸਿੱਧੂ ਹੋਣ ਜਾਂ ਬਾਕੀ ਧਿਰਾਂ ਹੋਣ? ਕਿਉਂਕਿ ਪਹਿਲੇ ਤੁਸੀਂ ਇਲੈਕਸ਼ਨ ਅਨਾਉਂਸ ਕੀਤਾ, ਮਨਦੀਪ ਸਿੱਧੂ ਕਹਿੰਦੇ ਮੈਂ ਇਲੈਕਸ਼ਨ ਨਹੀਂ ਲੜਨਾ, ਸਰਦਾਰ ਤਰਸੇਮ ਸਿੰਘ ਹੁਣਾਂ ਦੀ ਵੀ ਕੋਈ ਰਾਏ ਕਲੀਅਰ ਨਹੀਂ ਸੀ।
ਜਿਸ ਦਿਨ ਅਸੀਂ ਅਨਾਉਂਸ ਕੀਤਾ ਉਸ ਦਿਨ ਬਾਪੂ ਜੀ ਨਾਲ ਸੀ।
ਹਾਂ, ਤੇ ਫਿਰ ਇਹ ਕਿਉਂ ਹੋ ਗਿਆ ਵੀ?
ਬਈ ਜੀ ਉਸ ਤੋਂ ਬਾਅਦ ਫਿਰ ਅਕਾਲੀ ਦਲ ਦਾ ਵੀ ਜੋ ਹਾਸ਼ੀਏ ਤੇ ਆ ਗਿਆ, ਉਹ ਸਾਰਾ ਰੌਲਾ ਜਿਹਾ ਪੈ ਗਿਆ। ਅਸੀਂ ਫਿਰ ਠੀਕ ਨਹੀਂ ਸਮਝਿਆ ਵੀ ਨਾ ਲੜਿਆ ਜਾਵੇ ਇਹ ਗੱਲ।
ਸੁਖਬੀਰ ਸਿੰਘ ਬਾਦਲ ਹੁਣਾਂ ਨੇ ਕੱਲ ਹੀ ਇੱਕ ਜਗ੍ਹਾ ਤੇ ਸੰਬੋਧਨ ਕਰਦੇ ਇਹ ਗੱਲ ਕਹੀ, ਕਹਿੰਦੇ ਸਿਰਫ ਸਾਨੂੰ ਅਕਾਲੀ ਦਲ ਨੂੰ ਰੋਕਣ ਲਈ ਜਾਂ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੇ ਲਈ ਬਹੁਤ ਸਾਰੀਆਂ ਪਾਰਟੀਆਂ, ਤਾਕਤਾਂ ਜਿਹੜੀਆਂ ਨੇ ਉਹ ਸੈਂਟਰ ਦੇ ਇਸ਼ਾਰੇ ਤੇ ਕੰਮ ਕਰ ਰਹੀਆਂ। ਉਹ ਕਹਿੰਦੇ ਕਿ ਪਹਿਲਾਂ ਵੀ ਅਸੀਂ ਇਲੈਕਸ਼ਨ ਕਿਹਾ ਸੀ ਅਸੀਂ ਨਹੀਂ ਲੜਨਾ, ਅਸੀਂ ਕਿਹਾ ਸੀ ਨਹੀਂ ਲੜਨਾ, ਤੇ ਬਹੁਤ ਸਾਰੀਆਂ ਪਾਰਟੀਆਂ ਜਿਨ੍ਹਾਂ ਨੇ ਇਲੈਕਸ਼ਨ ਲੜਨਾ ਸੀ ਉਹਨਾਂ ਨੇ ਆਪਣੇ ਨਾਮ ਵਾਪਸ ਲੈ ਗਏ। ਇਸ਼ਾਰਾ ਉਹਨਾਂ ਦਾ ਤੁਹਾਡੇ ਵੱਲ ਸੀਗਾ ਕਿ ਸੈਂਟਰ ਦੇ ਇਸ਼ਾਰੇ ਤੇ ਤੁਸੀਂ ਤੁਹਾਡੀ ਧਿਰ ਨੇ ਇਲੈਕਸ਼ਨ ਲੜਨ ਤੋਂ ਇਨਕਾਰ ਕਰਤਾ।
ਮਤਲਬ ਮੈਨੂੰ ਨਾ ਇੱਕ ਗੱਲ ਦੱਸੋ ਬਈ ਅਸੀਂ ਇਹਨਾਂ ਨੂੰ ਕਿਹਾ ਸੀ ਬਈ ਜੋ ਇਹਨਾਂ ਨੇ ਕੀਤਾ, ਜਿਹੜੀ ਗੱਲ ਕਰਕੇ ਇਹ ਜ਼ੀਰੋ ਹੋਏ ਹੈ, ਅਸੀਂ ਤਾਂ ਨਹੀਂ ਕਿਹਾ, ਇਹਨਾਂ ਦੀਆਂ ਆਪਣੀਆਂ ਗੱਲਾਂ ਹੈ, ਇਹਨਾਂ ਦੇ ਆਪਣੇ ਕੰਮ ਹੈ। ਹੁਣ ਉਹ ਸਾਡੇ ਤੇ ਸਿੱਟਦੇ ਆ ਜੀ ਬਈ ਇਹ ਕਰਦੇ ਆ। ਇਹਨਾਂ ਗੱਲਾਂ ਦਾ ਤਾਂ ਇਹਨਾਂ ਦਾ ਜਿਹੜਾ ਜ਼ੀਰੋ ਹੋਏ ਆ ਉਹਨਾਂ ਗੱਲਾਂ ਨਾਲ ਮੈਟਰ ਹੀ ਕੋਈ ਨਹੀਂ ਹੈ।
ਜ਼ੀਰੋ ਤਾਂ ਮਹਾਰਾਜ ਦੀ ਬੇਅਦਬੀ ਕਰਕੇ ਹੋਏ ਆ, ਵੀ ਮਹਾਰਾਜ ਦੀ ਬੇਅਦਬੀ ਕਰਾਈ, ਦੋਸ਼ੀ ਬਚਾਏ।
ਪਰ ਤੁਹਾਡੇ ਤੇ ਕਿਹਾ ਗਿਆ ਕਿ ਪਹਿਲੇ ਅੱਗੇ ਆਏ, ਫਿਰ ਇੱਕ ਕਦਮ ਪਿੱਛੇ ਚਲੇ।
ਨਹੀਂ ਜੀ, ਅਸੀਂ ਆਪਣਾ ਦੇਖਣਾ ਹੈ, ਅਸੀਂ ਉਹਨਾਂ ਦਾ ਥੋੜੀ ਦੇਖਣਾ ਹੈ। ਅਸੀਂ ਅਕੋਰਡਿੰਗ ਮਤਲਬ ਆਪਣਾ ਸਾਰਾ ਦੇਖਣਾ ਹੈ ਨਾ। ਕਈ ਵਾਰੀ ਹਾਲਾਤ ਕੁਝ ਹੋਰ ਹੁੰਦੇ ਹੈ, ਉਹ 3-4 ਮਹੀਨੇ ਦਾ ਫਰਕ ਪੈ ਗਿਆ ਵਿੱਚੋਂ ਹਾਲਾਤ ਕੁਝ ਹੋਰ ਬਣ ਗਏ।
Sarabjit ਖਾਲਸਾ ਜੇ ਕਹਿੰਦੇ ਆ ਕਿ ਪਾਰਟੀ ਬਣਾਉਣੀ ਹੈ, ਸਰਦਾਰ ਤਰਸੇਮ ਸਿੰਘ ਕਹਿੰਦੇ ਆ ਪਾਰਟੀ ਬਣਾਉਣੀ ਹੈ, ਇਹ ਪਾਰਟੀ ਦਾ ਨਾਮ ਜੋ ਵੀ ਹੋਏ, ਪਾਰਟੀ ਦੀ ਰੂਪਰੇਖਾ ਕਿਸ ਤਰ੍ਹਾਂ ਦੀ ਹੋਏਗੀ? ਕਿਉਂਕਿ ਤੁਸੀਂ ਪਾਰਟੀ ਬਣਾਉਣੀ ਹੈ, ਕਿਆ ਇਹ ਖਾਲਿਸਤਾਨ ਦੀ ਆਈਡੀਓਲੋਜੀ ਤੇ ਚੱਲੇਗੀ ਪਾਰਟੀ ਜਾਂ ਇਹ ਸਾਰਿਆਂ ਨੂੰ ਨਾਲ ਲੈ ਕੇ ਚੱਲੇਗੀ?
ਇਹ ਸਾਰਿਆਂ ਨੂੰ ਨਾਲ ਲੈ ਕੇ ਪੰਜਾਬ ਦੇ ਵੱਧ ਅਧਿਕਾਰਾਂ ਦੀ ਗੱਲ ਕਰੇਗੀ।
ਖਾਲਿਸਤਾਨ ਦੀ ਆਈਡੀਓਲੋਜੀ ਫਿਰ ਪਿੱਛੇ ਛੱਡ।
ਨਹੀਂ, ਅਸੀਂ ਸਿੱਖ ਰਾਜ ਦੀ ਗੱਲ ਕਰਦੇ ਹਾਂ ਜੀ, ਉਹਦੇ ਵਿੱਚ ਹੀ ਖਾਲਿਸਤਾਨ ਵੀ ਤੁਸੀਂ ਲਾ ਲਓ, ਜੋ ਮਰਜ਼ੀ ਲਾ ਲਓ, ਅਸੀਂ ਸਿੱਖ ਰਾਜ ਦੀ ਗੱਲ ਕਰ।
ਇਹ ਖਾਲਸਾ ਜੀ, ਜਿਸ ਸਮੇਂ ਅੰਮ੍ਰਿਤਪਾਲ ਦੀ ਮਾਤਾ ਨੇ ਕਿਹਾ ਕਿ ਅੰਮ੍ਰਿਤਪਾਲ ਸਿੰਘ ਖਾਲਿਸਤਾਨੀ ਨਹੀਂ ਹੈਗਾ, ਖਾਲਿਸਤਾਨੀ ਆਈਡੀਓਲੋਜੀ ਨੂੰ ਨਹੀਂ ਮੰਨਦਾ, ਉਸ ਤੋਂ ਬਾਅਦ ਇੱਕ ਚਿੱਠੀ ਆਈ ਉਹ ਅੰਮ੍ਰਿਤਪਾਲ ਦੀ, ਕਹਿੰਦੇ ਮੈਂ ਖਾਲਿਸਤਾਨੀ ਆਈਡੀਓਲੋਜੀ ਨੂੰ ਮੰਨਦਾ, ਮੈਂ ਉਹਨੂੰ ਫੋਲੋ ਕਰਦਾ ਹੈਗਾ। ਹੁਣ ਅੰਮ੍ਰਿਤਪਾਲ ਦੇ ਪਿਤਾ ਜੇ ਪਾਰਟੀ ਦੇ ਵਿੱਚ ਹੋਣਗੇ, Sarabjit ਖਾਲਸਾ ਹੋਣਗੇ, ਤੁਸੀਂ ਜੇ ਸਾਰੇ ਸੈਕਸ਼ਨ ਨੂੰ ਨਾਲ ਲੈ ਕੇ ਚੱਲਣਾ ਹੈਗਾ ਤੇ ਫਿਰ ਇਸ ਤੇ ਤੁਹਾਨੂੰ ਇੱਕ ਕਲੀਅਰ ਲਾਈਨ ਦੇਣੀ ਪਏਗੀ ਕਿ ਕੀ ਹੈਗਾ, ਕਿਉਂਕਿ ਪਾਰਟੀ ਅਕਾਲੀ ਦਲ ਵੀ ਉਹ ਪਾਰਟੀ ਸੀ ਜਿਨ੍ਹਾਂ ਨੇ 96 ਦੀ ਮੋਗਾ ਕਾਨਫਰੰਸ 'ਚ ਕਹਿ ਤਾ ਸੀ ਅਸੀਂ ਹੁਣ ਪੰਜਾਬੀ ਪਾਰਟੀ।
ਪੰਜਾਬੀ ਬਾਤ ਨਹੀਂ, ਅਸੀਂ ਵੀ ਤੁਹਾਨੂੰ ਦੱਸਤੀ ਜੀ ਗੱਲ, ਅਸੀਂ ਵੱਧ ਅਧਿਕਾਰਾਂ ਦੀ ਤੇ ਸਿੱਖ ਰਾਜ ਦੀ ਗੱਲ ਕਰਦੇ ਹਾਂ।
ਇਹਦੇ ਵਿੱਚ ਮਤਲਬ ਖਾਲਿਸਤਾਨ ਦਾ ਏਜੰਡਾ ਇਸ ਤਰ੍ਹਾਂ ਦੇ ਨਾਲ ਨਹੀਂ ਹੋਏਗਾ।
ਜਦੋਂ ਸਿੱਖ ਰਾਜ ਹੀ ਆ ਗਿਆ ਜੀ, ਖਾਲਿਸਤਾਨ ਵੀ ਤਾਂ ਸਿੱਖ ਰਾਜ ਹੀ ਹੈ, ਵੀ ਸਿੱਖਾਂ ਦਾ ਰਾਜ ਹੋਵੇ, ਅਧਿਕਾਰ ਸਟੇਟ ਕੋਲੇ ਹੋਣ, ਸਿੱਖਾਂ ਕੋਲੇ ਹੋਣ, ਬਸ। ਤਾਂ ਹੀ ਤਾਂ ਕਹਿੰਦਾ ਵੀ ਵੱਧ ਅਧਿਕਾਰਾਂ ਤੇ ਸਿੱਖ ਰਾਜ ਦੀ ਗੱਲ ਕਰ।
ਇਹ ਕਨਫਲਿਕਟ ਖਾਲਸਾ ਜੀ ਕਿੱਥੇ ਆ ਜਾਂਦਾ? ਮਤਲਬ ਇੱਕ ਵਾਰੀ ਸਿੱਖ ਰਾਜ ਦੀ ਗੱਲ ਹੋ ਜਾਂਦੀ ਹੈ ਤੇ ਇੱਕ ਪਾਸੇ ਅੰਮ੍ਰਿਤਪਾਲ ਹੋਣਾ ਦੀ ਚਿੱਠੀ ਆ ਜਾਂਦੀ ਹੈ ਜੇਲ੍ਹ ਦੇ ਵਿੱਚੋਂ ਕਿ ਨਹੀਂ, ਅਸੀਂ ਖਾਲਿਸਤਾਨੀ ਏਜੰਡੇ ਤੇ ਖੜੇ ਹੈਗੇ ਹਾਂ। ਤੁਹਾਨੂੰ ਲੱਗਦਾ ਕਿ ਇਹ ਇੱਕ ਕਨਫਲਿਕਟ ਬਣਦਾ? ਕਿਉਂਕਿ ਪਾਰਟੀ ਜੇ ਤੁਸੀਂ ਲੈ ਕੇ ਚੱਲ, ਪਾਰਟੀ ਖਾਲਸਾ ਜੀ ਤੁਸੀਂ ਜੇ ਲੈ ਕੇ ਚੱਲਣੀ ਹੈ ਤੇ ਤੁਹਾਨੂੰ ਕਲੈਰਿਟੀ ਲੋਕਾਂ ਨੂੰ ਦੇਣੀ ਪਏਗੀ।
ਨਹੀਂ ਜੀ, ਉਹ ਅਸੀਂ ਕੋਈ ਦੇਖੋ ਗੱਲਾਂ ਕੋਈ ਨਹੀਂ, ਅਸੀਂ ਕਰ ਲਾਂਗੇ ਜੀ, ਇਸ ਗੱਲ ਤੇ ਅਸੀਂ ਕਲੀਅਰ ਕਰ ਲਾਂਗੇ, ਗੱਲ ਕਰ ਲਾਂਗੇ, ਸਾਡੀ ਹੋ ਵੀ ਰਹੀ ਹੈ।
ਅਗਲੀ ਗੱਲ, ਜਿਹੜੀ ਤੁਸੀਂ ਪਾਰਟੀ ਬਣਾਉਣੀ ਹੈਗੀ ਹੈ, ਇਸ ਨੂੰ ਲੀਡ ਕੌਣ ਕਰੇਗਾ? ਅੰਮ੍ਰਿਤਪਾਲ ਸਿੰਘ ਦੋ MP ਨੇ, ਇੱਕ ਅੰਮ੍ਰਿਤਪਾਲ ਸਿੰਘ ਜੇਲ੍ਹ 'ਚ ਨੇ ਔਰ Sarabjit ਖਾਲਸਾ ਦੂਸਰੇ MP ਜਿਹੜੇ ਬਾਹਰ ਹੈਗੇ ਨੇ, ਔਰ ਸਰਦਾਰ ਤਰਸੇਮ ਸਿੰਘ ਅੱਡ ਪ੍ਰੈਸ ਕਾਨਫਰੰਸਾਂ ਕਰ ਰਹੇ ਹੈਗੇ ਆ।
ਅੱਡ ਕਿਉਂ ਕਰਦੇ ਆ ਜੀ? ਮੈਨੂੰ ਸਾਰਾ ਪਤਾ ਹੁੰਦਾ ਵੀ ਕਾਨਫਰੰਸ ਕਰਦੇ ਆ। ਹਾਂ, ਅੰਮ੍ਰਿਤਸਰ ਕੀਤੀ ਹੈ, ਜਿੱਥੋਂ ਪੁਲਿਸ ਵਾਲੇ ਉਹਨਾਂ ਨੂੰ ਲੈ ਗਏ ਸੀ, ਮੈਨੂੰ ਬੁਲਾਇਆ ਸੀ, ਮੈਂ ਉੱਥੇ ਹੀ ਸੀ। ਸਾਨੂੰ ਥੋੜਾ ਜਿਹਾ ਇਹ ਹੋ ਗਿਆ ਬਈ ਫੈਮਿਲੀ ਨਾਲ ਸੀ, ਬਈ ਧੁੰਦ ਦਾ ਟਾਈਮ ਹੈ, ਬਈ ਆਪਾਂ ਟਾਈਮ ਨਾਲ ਘਰੇ ਚੱਲੀਏ।
ਤੇ ਫਿਰ ਇਸ ਪਾਰਟੀ ਨੂੰ ਲੀਡ ਕੌਣ ਕਰੇਗਾ, ਇਹਦੇ ਬਾਰੇ ਕੋਈ ਰੂਪਰੇਖਾ ਬਣੀ ਹੈ?
ਦੇਖੋ ਜੀ, ਥੋੜੇ ਦਿਨਾਂ ਦੀ ਗੱਲ ਹੈ, ਤੁਹਾਡੇ 14 ਤਰੀਕ ਨੂੰ ਤੁਹਾਡੇ ਸਾਹਮਣੇ ਹੀ ਆ ਜਾਣਾ, ਸਾਰਾ ਕੁਝ ਹੀ ਅੱਗੇ ਆ ਜਾਣਾ।
ਪਾਰਟੀ ਦੀ ਜਿਹੜੀ ਰੂਪਰੇਖਾ ਹੋਏਗੀ, ਹਨਾ, ਪਾਰਟੀ ਪੰਥਕ ਲਾਈਨ ਤੇ ਚੱਲੇਗੀ ਜਾਂ ਮੋਡਰੇਟ ਤਰੀਕੇ ਦੇ ਨਾਲ ਚੱਲੇਗੀ?
ਤੱਕ ਲਾਈਨ ਤੇ ਚੱਲੇਗੀ।
ਖਾਲਸਾ ਜੀ, ਤੁਸੀਂ ਜਿਸ ਦਿਨ ਅਨਾਉਂਸ ਕੀਤਾ ਕਿ ਪਾਰਟੀ ਬਣਾਉਣ ਜਾ ਰਹੇ ਹੈ, ਤੁਹਾਡਾ ਫੋਰਮ ਇੱਕ ਜਥੇਬੰਦੀ ਇੱਕ ਪਾਰਟੀ ਬਣਾਏਗੀ, ਪੋਲੀਟੀਕਲ ਪਾਰਟੀ ਅਨਾਉਂਸ ਕਰੇਗੀ, ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਬਾਹਰ ਆਉਂਦੇ ਨੇ, ਇੱਕ ਜਨਤਕ ਇਕੱਠ ਨੂੰ ਸੰਬੋਧਨ ਕਰਦਿਆਂ ਇੱਕ ਗੱਲ ਕਹਿੰਦੇ ਨੇ, ਕਹਿੰਦੇ ਵੀ ਅਕਾਲੀ ਦਲ ਨੂੰ ਖਤਮ ਕਰਨ ਦੇ ਲਈ ਬਹੁਤ ਸਾਰੀਆਂ ਸ਼ਕਤੀਆਂ ਜਿਹੜੀਆਂ ਉਹ ਲੱਗੀਆਂ ਹੋਈਆਂ। ਤੁਹਾਨੂੰ ਕੀ ਲੱਗਦਾ ਹੈਗਾ, ਤੁਹਾਡੇ ਐਕਟਿਵ ਹੋਣ ਦੀ ਵਜ੍ਹਾ ਨਾਲ ਅਕਾਲੀ ਦਲ ਨੂੰ ਕੋਈ ਡਰ ਲੱਗਾ ਜਾਂ ਅਕਾਲੀ ਦਲ ਨੂੰ ਲੱਗਦਾ ਕਿ ਤੁਸੀਂ ਉਹਨਾਂ ਦਾ ਪੋਲੀਟੀਕਲ ਸਪੇਸ ਖਾ
ਇਹ ਨਾ ਮੈਨੂੰ ਇਹਨਾਂ ਨੂੰ ਨਾ ਫੋਬੀਆ ਹੈ। ਇਹ ਜਿਹੜੀ ਜਿਹੜੀ ਗੱਲ ਕਰਕੇ ਇਹ ਜ਼ੀਰੋ ਹੋਈ ਹੈ, ਖਤਮ ਹੋਈ ਹੈ ਨਾ, ਉਸ ਗੱਲ ਤੇ ਤਾਂ ਇਹ ਸਮਝਦੇ ਆ ਵੀ ਕੋਈ ਗੱਲ ਹੀ ਨਹੀਂ ਹੋਈ। ਇਹਨਾਂ ਵਾਸਤੇ ਤਾਂ ਮਹਾਰਾਜ ਦੀ ਬੇਅਦਬੀ ਕੋਈ ਫਰਕ ਹੀ ਨਹੀਂ ਹੈ। ਇਹ ਤਾਂ ਹੁਣ ਇਹ ਵੀ ਕਹਿੰਦੇ ਆ ਜੀ ਵੀ ਮੈਂ ਅਕਾਲ ਤਖਤ ਤੇ ਉੱਥੇ ਝੂਠ ਬੋਲਿਆ ਸੀ। ਮਤਲਬ ਇਹਨਾਂ ਦੀ ਮੈਂਟੈਲਿਟੀ ਐਸੀ ਹੈ ਵੀ ਇਹ ਮਤਲਬ ਇਹ ਜੁਰਤ ਰੱਖਦੇ ਆ ਵੀ ਅਕਾਲ ਤਖਤ ਸਾਹਿਬ ਦੇ ਮੂਹਰੇ ਇਹ ਝੂਠ ਵੀ ਬੋਲ ਸਕਦੇ ਆ। ਮਤਲਬ ਕੋਈ ਰਿਸਪੈਕਟ ਹੀ ਨਹੀਂ ਹੈ ਅਕਾਲ ਤਖਤ ਸਾਹਿਬ ਦੀ ਇਹਨਾਂ ਦੀ ਨਜ਼ਰਾਂ 'ਚ ਸਿੱਖਾਂ ਦੀ। ਸਿਰਫ ਇਹਨਾਂ ਨੂੰ ਰਾਜ ਕਰਨ ਦਾ ਹੈ ਵੀ ਅਸੀਂ ਕਿਸੇ ਤਰ੍ਹਾਂ ਰਾਜ ਕਰ ਲਈਏ, ਵੀ ਰਾਜ ਨਾ ਸਾਡਾ ਚਲੇ ਜੇ।
ਉਹ ਸੁਖਬੀਰ ਬਾਦਲ ਇਹ ਕਹਿੰਦੇ ਕਿ ਮੈਂ ਤੇ ਅਕਾਲ ਤਖਤ ਸਾਹਿਬ ਦੀ ਮਰਿਆਦਾ ਰੱਖਣੀ ਸੀਗੀ, ਉਹਦਾ ਮਾਣ ਰੱਖਣਾ, ਇਸ ਲਈ ਮੈਂ ਸਾਰਾ ਕੁਝ ਆਪਦੀ ਝੋਲੀ ਪਾ ਲਿਆ।
ਕਾਹਦਾ ਮਾਣ ਰੱਖਿਆ? ਕਿਵੇਂ ਮਾਣ ਰੱਖਣਾ ਸੀ ਜੀ? ਕਿਸ ਤਰ੍ਹਾਂ ਮਾਣ ਰੱਖਣਾ ਸੀ? ਅਕਾਲ ਤਖਤ ਸਾਹਿਬ ਦਾ ਕਿਵੇਂ ਮਾਣ ਰੱਖਿਆ ਉਹਨਾਂ ਨੇ, ਦੱਸੋ? ਕਿਸ ਤਰ੍ਹਾਂ ਮਾਣ ਰੱਖ ਲਿਆ? ਆਪਣੇ ਤੇ ਬਲੇਮ ਲੈ ਕੇ ਕਿਵੇਂ ਮਾਣ ਰੱਖ ਲਿਆ ਅਕਾਲ ਤਖਤ ਸਾਹਿਬ ਦਾ?
ਤੁਹਾਨੂੰ ਕੀ ਲੱਗਦਾ ਕਿਵੇਂ ਨਹੀਂ ਰੱਖਿਆ ਗਿਆ? ਕਿਉਂਕਿ ਉਹ ਤੇ ਜਨਤਕ ਤੌਰ ਤੇ ਇਹ ਗੱਲ।
ਰੱਖਿਆ ਹੀ ਨਹੀਂ ਗਿਆ ਜੀ। ਕਿਸ ਤਰ੍ਹਾਂ ਰੱਖ ਲਿਆ ਨਾ ਅਕਾਲ ਤਖਤ ਸਾਹਿਬ ਦਾ ਮਾਣ ਕਿਵੇਂ ਰੱਖ ਲਿਆ? ਇਹ ਮਾਣ ਰੱਖ ਸਕਦੇ ਆ ਉਹਦਾ? ਆਪਣੇ ਮੂੰਹੋਂ ਮੰਨਿਆ, ਉੱਥੇ ਰੋਈ ਗਿਆ ਜੀ, ਹਾਂ ਅਸੀਂ ਕੀਤਾ, ਅਸੀਂ ਕੀਤਾ, ਕੀਤਾ ਹੀ ਇਹਨਾਂ ਨੇ ਹੈ ਜੀ। ਇਹ ਜਨਤਕ ਹੋ ਗਏ। ਇਹ ਜਿੰਨੇ ਮਰਜ਼ੀ ਤਰਲੋ ਮੱਛੀ ਹੋ ਲੈਣ, ਜੋ ਮਰਜ਼ੀ ਕਰ ਲੈਣ, ਇਹਨਾਂ ਦਾ ਹੁਣ ਕੁਝ ਨਹੀਂ ਬਣਨਾ।
ਹੁਣ ਜਿਸ ਤਰ੍ਹਾਂ ਦੇ ਨਾਲ ਅਕਾਲੀ ਦਲ ਨੇ ਆਪਣੀ ਜਿਹੜੀ ਹੈਗੀ ਆ ਵਰਕਿੰਗ ਕਮੇਟੀ ਦੀ ਮੀਟਿੰਗ ਬੁਲਾ ਲਈ ਹੈ, 10 ਤਰੀਕ ਨੂੰ ਮੀਟਿੰਗ ਹੋਣ ਵਾਲੀ ਹੈ। ਹੁਣ ਚਰਚਾ ਹੈਗੀ ਹੈ ਕਿ ਸ਼ਾਇਦ ਉਸ ਦੇ ਵਿੱਚ ਅਸਤੀਫਾ ਸਵੀਕਾਰ ਹੋ ਜੇ, ਪਰ ਪਾਰਟੀ ਮੈਂਬਰਸ਼ਿਪ ਵੱਖਰੀ ਚੱਲੇਗੀ ਕਿਉਂਕਿ ਉਹ ਕਨਸਟੀਟਿਊਸ਼ਨ ਦਾ ਹਵਾਲਾ ਦੇ ਰਹੇ ਆ।
ਜੀ ਇਹਨਾਂ ਨੂੰ ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ 3 ਵਾਰੀ ਕਹਿ ਲਿਆ ਜੀ ਤੁਸੀਂ ਅਸਤੀਫਾ ਮਨਜ਼ੂਰ ਕਿਉਂ ਨਹੀਂ ਕਰਦੇ। ਇਹਨਾਂ ਲਈ ਤਾਂ ਕਿਸੇ ਚੀਜ਼ ਦੀ ਕਦਰ ਹੀ ਨਹੀਂ ਹੈ। ਤੁਸੀਂ ਇਹ ਪਹਿਲਾਂ ਲਿਫਾਫਿਆਂ ਚੋਂ ਤਾਂ ਜਥੇਦਾਰ ਕੱਢਦੇ ਰਹੇ ਆ, ਇਹ ਜਥੇਦਾਰਾਂ ਨੂੰ ਘਰੇ ਤਲਬ ਕਰਦੇ ਰਹੇ ਆ, ਉਰੇ ਆਓ।
ਹੂੰ
ਇਹਨਾਂ ਦੀ ਕਿਹੜੀ ਸਿੱਖੀ ਜੀ ਇਹਨਾਂ ਕੋਲੇ?
ਹੂੰ
ਠੀਕ ਹੈ ਨਾ? ਇਹ ਤਾਂ ਮਤਲਬ ਸਾਰਾ ਕੁਝ ਹੀ ਜਿਵੇਂ ਸਮਝਦੇ ਸੀ ਯਾਰ ਕੋਈ ਨਹੀਂ, ਮਿੰਟ ਚ ਲਾ ਦੋ, ਮਿੰਟ ਚ ਲਾ ਦੋ ਕਿਸੇ ਹੋਰ ਨੂੰ। ਇਹ ਤਾਂ ਫਸੇ ਹੀ ਹੋਣਾ ਜੀ। ਪਤਾ ਹੀ ਇਹਨਾਂ ਨੂੰ ਹੋਣ ਲੱਗਿਆ ਜਦ ਇਹਨਾਂ ਦਾ ਭੇਤ ਖੁੱਲ ਗਿਆ ਸਾਰੀ ਕੌਮ ਦੇ ਅੱਗੇ ਵੀ ਇਹ ਕੀ ਕਰਦੇ ਰਹੇ ਆ।
ਹੂੰ ਖਾਲਸਾ ਜੀ, ਤੁਹਾਨੂੰ ਲੱਗਦਾ ਕਿ ਪੋਲੀਟੀਕਲ ਸਪੇਸ ਅਕਾਲੀ ਦਲ ਦਾ ਜਿਹੜਾ ਗਿਆ, ਉਹਨੂੰ ਗੇਨ ਕੀਤਾ ਜਾ ਸਕਦਾ ਅਕਾਲੀ ਦਲ ਵਾਪਸ? ਔਰ ਤੁਹਾਡੀ ਪਾਰਟੀ ਦੇ ਲਈ ਤੁਸੀਂ ਸੰਭਾਵਨਾ ਕੀ ਦੇਖਦੇ ਹੋ?
ਸਾਨੂੰ ਗੇਨ ਲਾਸ ਦਾ ਕੁਝ ਨਹੀਂ ਹੈ ਜੀ, ਅਸੀਂ ਤਾਂ ਸੱਚ ਤੇ ਚੱਲਣਾ ਹੈ, ਕੌਮ ਦੀ ਸੇਵਾ ਕਰਨੀ ਹੈ। ਜਿਹੜਾ ਤਾਂ ਸਾਨੂੰ ਸਹੀ ਸਮਝਦਾ ਸਾਡੇ ਨਾਲ ਆਊਗਾ, ਜਿਹੜਾ ਨਹੀਂ ਸਮਝਦਾ, ਜਿਹੜਾ ਇਹ ਕਹਿੰਦਾ ਜੀ ਉਹ ਬੰਦੇ ਠੀਕ ਹੈ ਜਿਨ੍ਹਾਂ ਨੇ ਮਹਾਰਾਜ ਦੀ ਬੇਅਦਬੀ ਕੀਤੀ ਹੈ, ਤਾਂ ਉਹਨਾਂ ਦੀ ਸਮਝ ਜੀ।
ਤੁਸੀਂ ਜੇ ਹੁਣ ਕੈਂਪੇਨਿੰਗ ਕਰੋਗੇ, ਤੁਸੀਂ ਤੇ ਹੁਣ ਪਾਰਲੀਮੈਂਟ ਦੇ ਵਿੱਚ ਬੈਠਦੇ ਹੋ, ਦੇਸ਼ ਭਰ ਦੇ ਲੀਡਰਾਂ ਨੂੰ ਸੁਣਦੇ ਹੋ, ਤੁਹਾਡੀ ਜਿਹੜੀ ਪਾਰਟੀ ਦੇ ਵਿੱਚ ਇਸ ਸਮੇਂ ਸਭ ਤੋਂ ਵੱਡਾ ਚਿਹਰਾ ਦੋ ਹੀ ਨੇ, Sarabjit ਖਾਲਸਾ ਔਰ ਅੰਮ੍ਰਿਤਪਾਲ ਹੈਗੇ। ਅੰਮ੍ਰਿਤਪਾਲ ਜੇਲ੍ਹ 'ਚ ਨੇ। Sarabjit ਖਾਲਸਾ ਜੇ ਕੈਂਪੇਨ ਸ਼ੁਰੂ ਕਰਨਗੇ, ਆਪਣੀ ਪਾਰਟੀ ਦੀ ਮੈਂਬਰਸ਼ਿਪ ਸ਼ੁਰੂ ਕਰਨਗੇ, ਪਹਿਲੇ ਤੇ ਇੱਕ ਮੈਂਬਰਸ਼ਿਪ ਕਦੋਂ ਤੋਂ ਸ਼ੁਰੂ ਹੋਏਗੀ? ਦੂਸਰੀ ਇਹ ਕਿ ਜਦੋਂ ਤੁਸੀਂ ਸ਼ੁਰੂ ਕਰੋਗੇ ਤੇ ਕਿਹੜੇ ਐਸੇ ਨੁਕਤੇ ਨੇ ਕਿ ਤੁਹਾਡੀ ਪਾਰਟੀ ਲੋਕੀ ਜੁਆਇਨ ਕਰਨ?
ਅਸੀਂ ਜੀ ਤੁਹਾਨੂੰ ਮੈਂ ਦੱਸ ਦਿੰਦਾ, ਅਸੀਂ ਹਲੇ ਕੁਝ ਨਹੀਂ ਡਿਸਕਲੋਜ਼ ਕਰਨਾ। ਅਸੀਂ 14 ਤਰੀਕ ਨੂੰ ਜਦੋਂ ਪਾਰਟੀ ਅਨਾਉਂਸ ਹੋ ਗਈ, ਸਾਰਾ ਕੁਝ ਹੋ ਗਿਆ, ਉਸ ਤੋਂ ਬਾਅਦ ਅਸੀਂ ਸਾਰਾ ਡਿਸਕਲੋਜ਼ ਕਰਾਂਗੇ ਵੀ ਸਾਡਾ ਕਿਵੇਂ ਚੱਲਣਾ ਹੈ ਤੇ ਕਿਹੜੇ ਬੰਦਿਆਂ ਨੂੰ ਨਾਲ ਲਿਆ ਜਾਣਾ ਹੈ। ਅਸੀਂ 14 ਤਰੀਕ ਤੱਕ ਨਾ ਤਾਂ ਅਸੀਂ ਕਿਸੇ ਨੂੰ ਮਤਲਬ ਸਪੈਸ਼ਲ ਬਈ ਐਵੇਂ ਨਹੀਂ ਹੈ ਜੀ ਪਹਿਲਾਂ ਜੁਆਇਨ ਕਰਾ ਕੇ ਉੱਥੇ ਬੁਲਾਵਾਂਗੇ, ਨਹੀਂ। ਅਸੀਂ ਸਿਰਫ ਪਾਰਟੀ ਦੇ ਬੰਦੇ ਜਿੰਨੇ ਮੇਨ ਹੈ ਸ਼ੁਰੂ ਤੋਂ, ਉਹੀ ਉੱਥੇ ਜਾ ਕੇ ਅਨਾਉਂਸਮੈਂਟ ਕਰਕੇ ਉਸ ਤੋਂ ਬਾਅਦ ਅਸੀਂ ਬਹੁਤ ਸੋਚ ਸਮਝ ਕੇ ਮਤਲਬ ਜੋੜਾਂਗੇ।
ਜੁਆਇਨਿੰਗ ਵੀ ਜਿਹੜੀ ਹੋਏਗੀ, ਉਹ ਪਾਰਟੀ ਅਨਾਉਂਸ ਹੋਣ ਤੋਂ ਬਾਅਦ ਹੋਏਗੀ?
ਬਾਅਦ ਚ ਹੋਏਗੀ ਜੀ, ਬਾਅਦ ਚ ਹੋਏਗੀ। ਅਸੀਂ ਪਹਿਲਾਂ ਕੁਝ ਨਹੀਂ ਕਰਨਾ ਜੀ, ਬਾਅਦ ਚ ਹੀ ਕਰਨਾ।
ਖਾਲਸਾ ਜੀ, ਤੁਸੀਂ ਜਿਹੜੀ ਪੰਥਕ ਪਾਰਟੀ ਬਣਾਉਣੀ ਹੈਗੀ ਆਪਣੀ, ਉਸ ਪੰਥਕ ਪਾਰਟੀ ਦੇ ਵਿੱਚ ਕਿਆ ਮਤਲਬ ਸਿੱਖ ਸੈਂਟਰਿਕ ਪਾਰਟੀ ਤੇ ਹੋਏਗੀ? ਤੁਸੀਂ ਕਹਿ ਦਿੱਤਾ ਸਿੱਖ ਇਸ਼ੂਜ਼ ਤੇ ਸੈਂਟਰਿਕ ਹੋਏਗੀ, ਪਰ ਕੀ ਉਸ ਦੇ ਵਿੱਚ ਨਾਨ ਸਿੱਖ ਜਾਂ ਵੱਖ-ਵੱਖ ਧਰਮਾਂ ਦੇ ਲੋਕਾਂ ਨੂੰ ਸਪੇਸ ਹੋਏਗਾ, ਸਪੇਸ ਮਿਲੇਗਾ?
ਬਿਲਕੁਲ ਜੀ, ਬਿਲਕੁਲ, ਸਾਰਿਆਂ ਨੂੰ, ਸਾਰਿਆਂ ਨੂੰ। ਬਿਲਕੁਲ ਜੀ, ਬਿਲਕੁਲ, ਆਬਵੀਅਸ ਹੈ ਜੀ। ਨਹੀਂ ਜੀ ਨਹੀਂ, ਸਾਡੀ ਕਮਿਊਨਲ ਨਹੀਂ ਹੋਏਗੀ, Secular ਹੈ ਜੀ, ਸਾਰਿਆਂ ਨੂੰ ਜਗ੍ਹਾ ਮਿਲੇਗੀ।
Secular party ਹੋਏਗੀ ਤੁਹਾਡੀ। ਹੁਣ ਜਿਸ ਤਰ੍ਹਾਂ ਅੱਜ ਦਿੱਲੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਦਿੱਲੀ ਇਲੈਕਸ਼ਨਸ ਲੜਨ ਤੋਂ ਵੀ ਇਨਕਾਰ ਕਰ ਦਿੱਤਾ। ਪਰਮਜੀਤ ਸਰਨਾ ਹੁਣਾਂ ਨੇ ਮੇਰੇ ਨਾਲ ਇੰਟਰਵਿਊ ਦੇ ਵਿੱਚ ਇਹ ਗੱਲ ਕਹੀ ਕਿ ਅਸੀਂ ਕੈਂਡੀਡੇਟ ਨਹੀਂ ਉਤਾਰ ਰਹੇ। ਜਿਹੜੀ ਤੁਹਾਡੀ ਪਾਰਟੀ ਹੋਏਗੀ, ਉਹ ਕੀ ਉਹ ਪੰਜਾਬ ਦੀਆਂ ਇਲੈਕਸ਼ਨਾਂ ਹੀ ਲੜੇਗੀ ਜਾਂ ਪੰਜਾਬ ਤੋਂ ਬਾਹਰ ਹਰਿਆਣਾ ਦੇ ਵਿੱਚ ਜਾਂ ਦਿੱਲੀ ਦੇ ਵਿੱਚ ਇਲੈਕਸ਼ਨਸ ਦੇ ਵਿੱਚ ਵੀ ਜਾਏਗੀ?
ਹਰਿਆਣੇ ਦੇ ਤਾਂ ਇਲੈਕਸ਼ਨ ਹੁਣ ਹੈ ਹੀ ਹੈ ਜੀ, ਉਹਦੇ ਵਿੱਚ ਤਾਂ ਆਬਵੀਅਸ ਹੈ ਅਸੀਂ ਨਹੀਂ ਲੜਨਾ, ਉਹ ਤਾਂ ਸਾਰਾ ਉਹ ਹੋ ਗਿਆ।
ਜੀ।
ਤੇ ਫਿਰ ਅਸੀਂ ਐਕਚੁਅਲੀ ਨਾ ਸਾਡਾ ਏਜੰਡਾ ਇਹੀ ਹੈ ਵੀ ਅਸੀਂ ਪਹਿਲਾਂ ਪਾਰਟੀ ਬਣਾ ਕੇ ਫਿਰ ਉਸ ਤੋਂ ਬਾਅਦ ਪੰਜਾਬ ਦੀ SGPC, ਤੇ ਵਿਧਾਨ ਸਭਾ ਦੇ ਇਲੈਕਸ਼ਨ ਜਿਹੜੇ ਆਉਣਗੇ, ਉਹ ਤਾਂ ਅਸੀਂ 100% ਸ਼ੋਰ ਸ਼ਾਟ ਹੈ।
ਦਿੱਲੀ ਇਲੈਕਸ਼ਨ ਹੈ। 2027 ਦੇ।
ਹਾਂ, 27 ਦੇ। ਦਿੱਲੀ ਦੇ ਇਲੈਕਸ਼ਨਾਂ ਬਾਰੇ ਵਿਚਾਰ ਕੀਤਾ ਜਾ ਸਕਦਾ ਹੈ।
ਦਿੱਲੀ ਦੇ ਹੁਣ ਜਿਹੜੇ ਵਿਧਾਨ ਸਭਾ ਦੇ ਇਲੈਕਸ਼ਨ ਹੋ ਰਹੇ, ਉਹਨੂੰ 5 ਦਿਨ ਹੀ ਰਹਿ ਗਏ ਆ, ਉਦੋਂ ਤੱਕ ਤੇ ਸ਼ਾਇਦ ਤੁਸੀਂ ਕਰ ਨਹੀਂ ਪਾਓਗੇ।
ਜੀਪੀਸੀ ਦੇ ਜਿਹੜੇ ਉਹ ਹੈ, ਉਹਨਾਂ ਬਾਰੇ।
ਐਸਜੀਪੀਸੀ ਦੇ ਇਲੈਕਸ਼ਨਸ 'ਚ ਵੀ ਤੁਸੀਂ ਤੁਹਾਡੀ ਪਾਰਟੀ ਜਾਏਗੀ?
ਜਾ ਸਕਦੀ ਹੈ, ਜਾਏਗੀ ਨਹੀਂ, ਵਿਚਾਰ ਕਰਾਂਗੇ।
ਵਿਚਾਰ ਕਰੋਗੇ। ਇੱਕ ਪਿਛਲੇ ਦਿਨਾਂ ਦੇ ਦੌਰਾਨ ਮੈਂ ਇੱਕ ਹੋਰ ਲੀਡਰ ਨਾਲ, ਇੱਕ ਦਲਿਤ ਪੋਲਿਟਿਕਸ ਦੇ ਵੱਡਾ ਚਿਹਰਾ ਹੈਗਾ ਇੱਕ ਲੀਡਰ, ਉਹਨਾਂ ਨਾਲ ਗੱਲਬਾਤ ਕਰ ਰਿਹਾ ਸੀਗਾ। ਮੈਂ ਉਹਨਾਂ ਨੂੰ ਇੱਕ ਸਵਾਲ ਪੁੱਛਿਆ ਸੀ ਔਰ ਇਹ ਸਵਾਲ ਤੁਹਾਨੂੰ ਵੀ ਹੈਗਾ। ਮੈਂ ਉਹਨਾਂ ਨੂੰ ਇੱਕ ਸਵਾਲ ਪੁੱਛਿਆ ਸੀ ਕਿ ਪੰਜਾਬ ਦੇ ਵਿੱਚ ਜਿਹੜੇ ਦਲਿਤ ਹੈਗੇ ਆ, ਉਹ 33-34% ਲੀਡਰ ਹੈਗੇ ਆ, 33-34% ਪੰਜਾਬ ਦੇ ਵਿੱਚ ਦਲਿਤਾਂ ਦੀ ਆਬਾਦੀ ਹੈਗੀ ਆ, ਪਰ ਉਹਦੇ ਬਾਵਜੂਦ ਵੀ, ਇੰਨੀ ਆਬਾਦੀ ਦੇ ਬਾਵਜੂਦ ਵੀ ਪੋਲਿਟਿਕਸ ਦੇ ਵਿੱਚ ਦਲਿਤ ਭਾਈਚਾਰੇ ਦੀ ਡੋਮੀਨੈਂਸ ਨਹੀਂ ਹੈਗੀ, ਕਿਉਂਕਿ ਇਹ ਕਿਹਾ ਜਾਂਦਾ ਕਿ ਇੱਕ ਜੱਟ ਡੋਮੀਨੈਂਸ ਹੈਗੀ ਹੈ punjab ਪੋਲਿਟਿਕਸ ਦੇ ਵਿੱਚ। ਤੁਹਾਡੀ ਪਾਰਟੀ ਕਿਆ ਇਹ ਕਾਸਟਿਜ਼ਮ ਦੀ ਲਾਈਨ ਦੇ ਉੱਤੇ ਕੰਮ ਕਰੇਗੀ ਔਰ ਕਿਵੇਂ ਕਰੇਗੀ?
ਸਿੱਖੀ ਦੇ ਵਿੱਚ ਕਾਸਟਿਜ਼ਮ ਹੈ ਹੀ ਨਹੀਂ ਜੀ। ਸਿੱਖੀ 'ਚ ਕਿੱਥੇ ਕਾਸਟਿਜ਼ਮ ਹੈ?
ਪਰ ਇਹ ਤੇ ਗੱਲ ਮੰਨੀ ਹੀ ਜਾਂਦੀ ਹੈ ਨਾ ਕਿ ਪੰਜਾਬ ਦੇ ਵਿੱਚ ਜਿਹੜਾ ਦਲਿਤ ਭਾਈਚਾਰਾ ਹੈਗਾ, ਉਹ ਆਪਣੀ ਆਬਾਦੀ ਦੇ ਕਰਕੇ ਵੀ ਪੋਲਿਟਿਕਸ ਦੇ ਵਿੱਚ ਪਾਵਰਫੁਲ ਪੋਜੀਸ਼ਨਸ ਤੇ ਨਹੀਂ ਆਉਂਦਾ।
ਉਹ ਉਹਨਾਂ ਦੀ ਮਤਲਬ ਸੋਚ ਹੈ ਜੀ, ਕਿਵੇਂ ਉਹ ਕਰਦੇ।
ਇਹੀ ਸਵਾਲ ਤੁਹਾਨੂੰ ਹੈ ਕਿ ਤੁਸੀਂ ਆਪ ਦਾ ਥੋੜਾ ਦੱਸੋ ਕਿ ਤੁਹਾਡਾ ਇਸ ਤੇ ਨਜ਼ਰੀਆ ਕੀ ਹੈਗਾ?
ਮੇਰਾ ਨਜ਼ਰੀਆ ਇਹ ਹੈ ਜੀ ਵੀ ਜਿਹੜੀ ਦਲਿਤਾਂ ਦੀ ਦੇਖੋ ਸਪੈਸ਼ਲ ਪਾਰਟੀ ਹੈ, ਉਸੇ ਨੂੰ ਉਸ ਤੇ ਵਰਕ ਕਰਨਾ ਚਾਹੀਦਾ ਹੈ ਨਾ, ਉਹਨਾਂ ਨੂੰ ਨਾਲ ਲੈ ਕੇ। ਜਿੱਦਾਂ ਹੁਣ ਆਪਾਂ ਕੋਈ ਚੀਜ਼ ਬਣਾਈ ਤਾਂ ਕਿਸੇ ਸੁਸਾਇਟੀ ਲਈ ਹੈ, ਜਦੋਂ ਜੇ ਅਸੀਂ ਉਹਨਾਂ ਦੀ ਸੁਸਾਇਟੀ ਨੂੰ ਹੀ ਨਾ ਆਪਣੇ ਨਾਲ ਲਾ ਸਕੇ, ਫਿਰ ਕਾਹਦੀ ਪਾਰਟੀ ਉਹਨਾਂ ਦੀ?
ਤੁਹਾਡੀ ਪਾਰਟੀ ਦੀ ਕੀ ਰਾਏ ਹੋਏਗੀ ਇਸ ਕੇਸ ਤੇ?
ਸਾਡੇ ਲਈ ਤਾਂ ਜੀ ਮੈਂ ਤੁਹਾਨੂੰ ਦੱਸਤੀ ਗੱਲ ਵੀ ਸਾਰਿਆਂ ਲਈ ਦਰਵਾਜ਼ੇ ਖੁੱਲੇ ਹੈ, ਕੋਈ ਇਹਦੇ ਵਿੱਚ ਕੋਈ ਵੀ ਮਤਲਬ ਉਹ ਨਹੀਂ ਹੋਏਗਾ। ਹਾਂ, ਕੋਈ ਜਿਹੜਾ ਆਣਾ ਚਾਹੁੰਦਾ ਹੈ, ਅਸੀਂ ਤੁਹਾਨੂੰ ਦੱਸ ਦਈਏ ਜੀ ਵੀ ਕੋਈ ਜਿਹੜੇ ਜਿੱਦਾਂ ਇਲਜ਼ਾਮ ਲੱਗਦੇ ਆ, ਖਾਸ ਕਰ ਸੱਚੇ ਸੌਦੇ ਵਾਲੇ ਦੇ, ਪ੍ਰੇਮੀ ਦੇ, ਅਸੀਂ ਮਤਲਬ ਉਹਨਾਂ ਨੂੰ ਤਾਂ ਬਿਲਕੁਲ ਵੀ ਜਗ੍ਹਾ ਨਹੀਂ ਹੈ ਪਾਰਟੀ 'ਚ। ਹਾਂ,
ਕਿਉਂਕਿ ਪੰਜਾਬ ਦੇ ਵਿੱਚ ਇਹ ਵੀ ਹੈਗਾ ਕਿ ਪੰਜਾਬ ਦੇ ਵਿੱਚ ਡੇਰਾ ਸਪੋਰਟ ਤੋਂ ਬਿਨਾਂ ਕੋਈ ਪਾਰਟੀ ਸਰਵਾਈਵ ਨਹੀਂ ਕਰਦੀ, ਕੋਈ ਵੀ ਪਾਰਟੀ ਕੁਝ ਵੀ ਕਵੇ। ਇਹ ਇਸ ਨੂੰ ਲੈ ਕੇ ਤੁਹਾਡਾ ਕੀ ਹੈਗਾ? ਤੁਹਾਨੂੰ ਵੀ ਹੋ ਸਕਦਾ ਕੱਲ ਨੂੰ ਡੇਰਿਆਂ 'ਚ ਜਾਣਾ ਪੈ ਸਕਦਾ।
ਹਰਿਆਣੇ ਦੇ ਵਿੱਚ ਦੇਖ ਲਓ ਜੀ, ਜਿੱਥੇ ਪ੍ਰੇਮੀਆਂ ਨੇ ਵੋਟ ਪਾਈ ਹੈ, ਏਰੀਆ ਸੀ, ਉੱਥੇ ਤਾਂ ਬੀਜੇਪੀ ਹਾਰ ਗਈ, ਉਹਨਾਂ ਨੇ ਬੀਜੇਪੀ ਦੀ ਸਪੋਰਟ ਕੀਤੀ ਸੀ। ਹਾਂ,
ਤੁਹਾਨੂੰ ਨਹੀਂ ਲੱਗਦਾ ਕਿ ਕੱਲ ਨੂੰ Sarabjit ਖਾਲਸਾ ਹੁਣਾਂ ਦੀ ਪਾਰਟੀ ਨੂੰ ਡੇਰਿਆਂ ਦੇ ਵਿੱਚ ਵੋਟ ਲੈਣ ਜਾਣ ਦੀ ਲੋੜ ਪੈ ਸਕਦੀ ਹੈ?
ਮਤਲਬ ਹੀ ਨਹੀਂ ਜੀ, ਨਾ ਜਿੱਤੀਏ ਉਹਦੇ ਚ ਕੀ ਹੈ ਜੀ, ਅਸੀਂ ਤਾਂ ਕੌਮ ਦੇ ਨਾਲ ਹੈ, ਸਾਨੂੰ ਡੇਰਿਆਂ ਨਾਲ ਤਾਂ ਕੋਈ, ਅਸੀਂ ਨਹੀਂ ਡੇਰੇ ਡੂਰਿਆਂ 'ਚ ਜਾਂਦੇ ਨਾ।
ਇੱਕ ਪਿਛਲੇ ਦਿਨਾਂ ਦੇ ਦੌਰਾਨ ਅਮਿਤ ਸ਼ਾਹ ਦੀ ਸਟੇਟਮੈਂਟ ਆਈ, ਉਹ ਕਹਿੰਦੇ ਕਿ ਯੂਨੀਫਾਰਮ ਸਿਵਲ ਕੋਡ ਵੀ ਜਿਹੜਾ ਉਹ ਆ ਸਕਦਾ ਹੈਗਾ, ਬਿੱਲ ਆ ਸਕਦਾ ਯੂਨੀਫਾਰਮ ਸਿਵਲ ਕੋਡ ਦਾ, ਉਸ ਨੂੰ ਲੈ ਕੇ ਤੁਹਾਡੀ ਪਾਰਟੀ ਦਾ ਕੀ ਸਟੈਂਡ ਰਹੇਗਾ?
ਅਸੀਂ ਸਾਰਾ ਕੁਛ ਹੀ ਜੀ, ਮੈਂ ਤੁਹਾਨੂੰ ਦੱਸਤੀ ਗੱਲ ਵੀ ਇਹਦੇ ਬਾਰੇ ਮੈਨੂੰ ਹਲੇ ਨਹੀਂ ਪਤਾ ਵੀ ਇਹ ਆਣਾ ਹੈ ਬਿੱਲ, ਅਸੀਂ ਕਰਾਂਗੇ ਗੱਲ ਪਾਰਟੀ ਦੇ ਵਿੱਚ।
ਪਾਰਟੀ ਦੇ ਔਰ ਤੁਹਾਡੀ ਪਾਰਟੀ ਕਿਸਾਨ ਐਜੀਟੇਸ਼ਨ ਨੂੰ, ਕਿਸਾਨ ਧਰਨਾ ਜਿਹੜਾ ਚੱਲ ਰਿਹਾ, ਉਹਨੂੰ ਸਪੋਰਟ ਕਰੇ?
ਸਪੋਰਟ ਕਰਦੀ ਹੈ ਜੀ। ਸਭ ਤੋਂ ਪਹਿਲਾਂ ਤਾਂ ਮੈਂ ਜਾ ਕੇ ਆਇਆ, ਫਿਰ ਮੇਰੇ ਮਿਸਿਸ ਗਏ, ਅਸੀਂ ਫਿਰ ਉੱਥੇ ਚਲੋ ਜਿੰਨੇ ਕੁ ਜੋਗੇ ਆ, ਗੀਜ਼ਰ ਸੀਗੇ, 30 ਕੁ ਗੀਜ਼ਰ ਦਿੱਤੇ ਆ।
ਬਿਲਕੁਲ।
ਹੁਣ ਸਾਡੀ ਸਲਾਹ ਬਲੈਂਕਟ ਦੇ ਕੇ ਆਣੇ ਆ, ਅੱਜ ਜਾਣੇ ਸੀ, ਬਲੈਂਕਟ ਆਏ ਨਹੀਂ।
ਹੂੰ
ਕਿਸੇ ਨੂੰ 400 ਬਲੈਂਕਟ ਮੈਂ ਕਿਹਾ ਸੀ ਜੀ ਵੀ ਭੇਜਿਓ ਵੀ ਮੈਂ ਦੇਣੇ ਆ ਬਈ, ਮਤਲਬ ਅਸੀਂ ਖਰੀਦੇ ਸੀ 400 ਤੇ ਆਏ ਨਹੀਂ, ਉਹ ਆਣਗੇ ਇੱਕ ਅੱਧੇ ਦਿਨ 'ਚ, ਫਿਰ ਦੇ ਕੇ ਆਵਾਂਗੇ।
ਹੂੰ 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 ਇੱਕ ਹੋਰ ਚੀਜ਼, ਅਕਾਲੀ ਦਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਦਾ ਜੇ ਅਸਤੀਫਾ ਹੋ ਜਾਂਦਾ, Sarabjit ਜੀ ਤੁਸੀਂ ਬਾਹਰੋਂ ਬੈਠ ਕੇ ਕੀ ਦੇਖ ਰਹੇ ਹੋ, ਤੁਹਾਨੂੰ ਕੀ ਲੱਗਦਾ ਹੈ ਅਕਾਲੀ ਦਲ ਦੇ ਵਿੱਚ ਹੋਰ ਐਸਾ ਕਿਹੜਾ ਚਿਹਰਾ ਹੈਗਾ ਜੋ ਪਾਰਟੀ ਨੂੰ ਲੀਡ ਕਰ ਸਕਦਾ? ਕਿਉਂਕਿ ਹੁਣ ਦੀ ਲੀਡਰਸ਼ਿਪ ਇਹ ਗੱਲ ਕਹਿੰਦੀ ਹੈ, ਕਹਿੰਦੀ ਕਿ ਸੁਖਬੀਰ ਸਿੰਘ ਬਾਦਲ ਤੋਂ ਬਿਨਾਂ ਪਾਰਟੀ ਨੂੰ ਕੋਈ ਉਸ ਢੰਗ ਨਾਲ ਲੀਡ ਨਹੀਂ ਕਰ ਸਕਦਾ, ਚਲਾ ਨਹੀਂ ਸਕਦਾ।
ਕੀ ਕਹਿ ਸਕਦੇ ਆ ਜੀ, ਇਹ ਤਾਂ ਆਪੇ ਹੀ ਕਰਨਗੇ, ਮੈਨੂੰ ਤਾਂ ਕੁਛ ਨਹੀਂ ਜੀ ਲੱਗਦਾ। ਮੈਨੂੰ ਤਾਂ ਇਹਨਾਂ ਦੀ ਜਿਹੜੀ ਐਕਚੁਅਲੀ ਮਤਲਬ ਨਾ ਸਾਰੀ ਪਾਰਟੀ ਦੇ ਜਿਹੜੇ, ਕਿਉਂਕਿ ਜਿਹੜੇ ਇਹਨਾਂ ਦੀ ਪਾਰਟੀ ਦੇ ਮੇਨ ਬੰਦੇ ਸੀ ਨਾ, ਉਹਨਾਂ ਨੂੰ ਤਾਂ ਸਾਰਿਆਂ ਨੂੰ ਪਤਾ ਸੀ ਹੁਣ ਦੋਸ਼ੀ ਹੋਏ ਹੈ, ਤੇ ਉਹਨਾਂ ਨੂੰ ਔਰ ਸੁਖਬੀਰ ਔਰ ਉਹਨਾਂ ਦੇ ਦੋਸ਼ ਤਾਂ ਕੋਈ ਜ਼ਿਆਦਾ ਫਰਕ ਹੀ ਨਹੀਂ ਹੈ, ਕਿਸੇ ਨੇ ਨਹੀਂ ਜੀ ਉਹਨਾਂ ਦੇ ਨਾਲ ਨਹੀਂ ਪਾਰਟਿਕੂਲਰਲੀ ਕੋਈ ਤੁਰਦਾ ਸਿੱਖ।
ਹੂੰ ਹੂੰ ਤੁਹਾਨੂੰ ਲੱਗਦਾ ਕੋਈ ਚਿਹਰਾ ਹੋਰ ਜਿਹੜਾ ਸੁਖਬੀਰ ਬਾਦਲ ਦੀ ਜਗ੍ਹਾ ਲੈ ਸਕਦਾ,
ਹਾਂ, ਮੈਨੂੰ ਜਗ੍ਹਾ ਤਾਂ ਕੀ ਲੈਣੀ ਜੀ, ਹੁਣ ਉਹਦੇ ਲਈ ਰਹਿ ਕੀ ਗਿਆ?
ਜਿਹੜਾ ਲੀਡ ਕਰ ਸਕਦਾ ਪਾਰਟੀ ਨੂੰ ਬਿਹਤਰ, ਤੁਹਾਨੂੰ ਲੱਗਦਾ?
ਸਾਰਿਆਂ ਤੇ ਤਾਂ ਜੀ ਇਲਜ਼ਾਮ ਲੱਗਦੇ ਆ ਮਹਾਰਾਜ ਦੀ ਬੇਅਦਬੀ ਦੇ।
ਹੂੰ
ਹਾਂ, ਫਿਰ ਕੌਣ ਲੀਡ ਕਰੂਗਾ? ਲੀਡ ਤਾਂ ਜਿਹਨੂੰ ਮਰਜ਼ੀ ਕਰਨ ਲਾ ਦੋ, ਪਰ ਕੌਮ ਨੇ ਨਹੀਂ ਨਾ ਉਹ ਕਰਨਾ, ਪ੍ਰਵਾਨ ਕਰਨਾ।
ਹੂੰ ਇੱਕ ਜਿਹੜਾ ਅਕਾਲੀ ਦਲ ਦਾ ਬਾਗੀ ਧੜਾ ਸੀਗਾ, ਉਸ ਦੇ ਵਿੱਚ ਵੀ ਵੱਡੇ ਲੀਡਰ ਸੀਗੇ ਔਰ ਉਸ ਦੇ ਵਿੱਚ ਕਈ ਐਸੇ ਲੀਡਰ ਸੀ ਜਿਹੜੇ ਪੰਥਕ ਲੀਡਰ ਕਹਾਉਂਦੇ ਆਪਣੇ ਆਪ ਨੂੰ। ਉਹਨਾਂ ਦੇ ਵਿੱਚੋਂ ਕੱਲ ਨੂੰ ਤੁਹਾਡੀ ਪਾਰਟੀ ਦੇ ਵਿੱਚ ਕੋਈ ਲੀਡਰ ਆਣਾ ਚਾਹੇ, ਉਹਨਾਂ ਲਈ ਜਗ੍ਹਾ ਹੈਗੀ? ਦੂਸਰੀ ਗੱਲ, ਜਾਂ ਤੁਸੀਂ ਆਪਣੇ ਵੱਲੋਂ ਅਪਰੋਚ ਕੀਤੀ ਕਿਸੇ ਨੂੰ ਜਾਂ ਕਰੋਗੇ?
ਕਿਸੇ ਨੂੰ ਅਪਰੋਚ ਨਹੀਂ ਕੀਤੀ। ਮੈਂ ਤੁਹਾਨੂੰ ਪਹਿਲਾਂ ਹੀ ਕਹਿ ਕੇ ਹਟਿਆ ਬਈ ਜਿਨ੍ਹਾਂ ਤੇ ਕੋਈ ਪ੍ਰੇਮੀਆਂ ਨਾਲ ਜਾਂ ਸੌਦੇ ਵਾਲਿਆਂ ਨਾਲ ਜਿਨ੍ਹਾਂ ਦੇ ਲਿੰਕ ਹੈ, ਜਿਹੜੇ ਜਿਵੇਂ ਸੁਖਬੀਰ ਤੇ ਲੱਗਦੇ ਆ, ਉਵੇਂ ਹੀ ਇਲਜ਼ਾਮ ਇਹਨਾਂ ਚੋਂ ਵੀ ਥੋੜ੍ਹਿਆਂ ਤੇ ਲੱਗਦੇ ਆ, ਉਹਨਾਂ ਨੂੰ ਨਹੀਂ ਅਸੀਂ ਲੈਂਦੇ, ਬਾਕੀ ਸਾਰਿਆਂ ਨੂੰ ਜੀ ਆਇਆਂ ਨੂੰ।
ਹੂੰ ਅੱਛਾ। ਜਿਨ੍ਹਾਂ ਤੇ ਇਲਜ਼ਾਮ ਹੈ ਕਿ ਡੇਰੇ ਗਏ ਆ ਜਾਂ ਡੇਰੇ ਵਾਲਿਆਂ ਨਾਲ ਸਾਂਝ ਹੈ, ਉਹ ਲੀਡਰ ਕੋਈ ਵੀ ਕੱਲ ਨੂੰ ਵੀ ਤੁਹਾਡੀ ਪਾਰਟੀ 'ਚ ਨਹੀਂ ਆਏਗਾ? ਨਹੀਂ ਆਏਗਾ। ਆਖਿਰ ਦੇ ਵਿੱਚ ਜਿਹੜਾ ਕੌਮੀ ਇਨਸਾਫ ਮੋਰਚੇ ਦੇ 2 ਸਾਲ ਪੂਰੇ ਹੋਏ ਆ ਔਰ ਕੱਲ ਹੀ ਬੜਾ ਟਕਰਾਵ ਹੋਇਆ ਚੰਡੀਗੜ੍ਹ ਪੁਲਿਸ ਦੇ ਵਿੱਚ ਔਰ ਕੌਮੀ ਇਨਸਾਫ ਮੋਰਚੇ ਦੇ ਲੋਕਾਂ ਦੇ ਵਿੱਚ, ਬੰਦੀ ਸਿੱਖਾਂ ਵਾਲਾ ਜਿਹੜਾ ਮੋਰਚਾ ਲੱਗਾ ਹੋਇਆ, ਤੁਹਾਨੂੰ ਇਸ ਮੋਰਚੇ ਦਾ ਅਸਰ ਜਾਂ ਉਹਦਾ ਭਵਿੱਖ ਕੀ ਨਜ਼ਰ ਆਂਦਾ ਉਸ ਸਮੇਂ ਜਦੋਂ ਅਮਿਤ ਸ਼ਾਹ ਨੇ ਲੋਕ ਸਭਾ ਦੇ ਵਿੱਚ ਇਹ ਗੱਲ ਕਹੀ ਸੀਗੀ ਕਿ ਜਿਹੜੇ ਮਾਫੀ ਨਹੀਂ ਮੰਗਦੇ ਅਸੀਂ ਉਹਨਾਂ ਨੂੰ ਛੱਡਣਾ ਨਹੀਂ? ਤੁਹਾਨੂੰ ਲੱਗਦਾ ਕਿ ਉਹਨਾਂ ਦਾ ਰਵੱਈਆ ਜਿਸ ਤਰ੍ਹਾਂ ਦਾ ਅਮਿਤ ਸ਼ਾਹ ਦਾ ਹੈਗਾ, ਇਸ ਕੌਮੀ ਇਨਸਾਫ ਮੋਰਚੇ 'ਤੇ 2 ਸਾਲਾਂ ਵੱਲ ਦਾ ਜਿਨ੍ਹਾਂ ਵੱਲ ਧਿਆਨ ਨਹੀਂ ਕੀਤਾ, ਗਾਂਹ ਸਰਕਾਰ ਕੋਈ ਐਕਸ਼ਨ ਲਊਗੀ?
ਇਹ ਸਰਕਾਰ ਨੂੰ ਜੀ ਕੋਈ ਫਰਕ ਨਹੀਂ ਹੈ, ਸਿੱਖ ਮਰਨ ਚਾਹੇ ਜੀਣ। 700 ਸਿੰਘ ਸ਼ਹੀਦ ਹੋ ਗਏ ਪਹਿਲਾਂ ਮੋਰਚੇ ਤੇ ਕਿਸਾਨ, ਕੋਈ ਫਰਕ ਨਹੀਂ ਹੈ ਜੀ ਇਹਨਾਂ ਨੂੰ।
ਜੀ।
ਡੱਲੇਵਾਲ ਸਾਹਿਬ ਦਾ ਵੀ ਕੋਈ ਫਰਕ ਨਹੀਂ ਹੈ ਜੀ। ਇਹਨਾਂ ਨੂੰ ਇਹ ਆ ਵੀ ਇਹ ਜਿਹੜੀ ਕਮਿਊਨਿਟੀ ਹੈ, ਇਹਨਾਂ ਨੇ ਸਾਨੂੰ ਵੋਟ ਨਹੀਂ ਪਾਉਣੀ ਹੈ, ਜੋ ਮਰਜ਼ੀ ਹੋਵੇ ਇਹਨਾਂ ਨਾਲ ਸਾਨੂੰ ਕੋਈ ਫਰਕ ਨਹੀਂ।
ਤੁਹਾਨੂੰ ਲੱਗਦਾ ਨਹੀਂ ਕਿ ਕੌਮੀ ਇਨਸਾਫ ਮੋਰਚੇ ਵੱਲ ਵੀ ਇਹ ਮੂੰਹ ਕਰਨਗੇ?
ਇਹ ਸਿੱਖਾਂ ਵੱਲ ਹੀ ਨਹੀਂ ਜੀ ਕਰਦੇ, ਕੌਮੀ ਇਨਸਾਫ ਮੋਰਚੇ 'ਚ ਵੀ ਤਾਂ ਸਿੱਖ ਹੀ ਹੈ ਨਾ।
ਬਿਲਕੁਲ ਬਿਲਕੁਲ।
ਹਾਂ,
ਕਿਸਾਨ ਧਰਨੇ 'ਚ ਵੀ ਤੇ
ਨਹੀਂ ਕਰਦੇ। ਦੇਖੋ 700 ਉੱਥੇ ਕਿਸਾਨ ਸ਼ਹੀਦ ਹੋ ਗਿਆ, ਮੰਗਾਂ ਮੰਨ ਲੀਆਂ ਉਠਾਉਣ ਵਾਸਤੇ ਵੀ ਕਰਾਂਗੇ, ਲਾਗੂ ਹੀ ਨਹੀਂ ਕਰਦੇ।
ਬਿਲਕੁਲ।
ਉਦੋਂ ਵਾਈਸ ਪ੍ਰੈਜ਼ੀਡੈਂਟ ਨੇ ਵੀ ਕਿਹਾ ਹਨਾ ਬਈ ਜੀ ਜੋ ਤੁਸੀਂ ਵਾਅਦੇ ਕੀਤੇ ਆ ਪੂਰੇ ਕਰੋ, ਨਹੀਂ ਕਰਦੇ ਜੀ।
ਓਪੀ ਧਨਖੜ ਨੇ। ਹਾਂ, ਆਖਿਰ ਦੇ ਵਿੱਚ Sarabjit ਖਾਲਸਾ ਧਰਨੇ ਤੇ ਵੀ, ਕਿਸਾਨ ਧਰਨੇ ਤੇ ਵੀ ਗਏ। ਹੁਣ ਇਹ ਮੰਨਿਆ ਜਾ ਰਿਹਾ ਕਿ ਜਿਹੜੇ ਉਹੀ ਖੇਤੀ ਬਿੱਲ ਸੀਗੇ ਉਹ ਦੁਬਾਰਾ ਥੋੜਾ ਬਹੁਤਾ ਰੂਪ ਬਦਲ ਕੇ ਸੈਂਟਰ ਨੂੰ ਦੁਬਾਰਾ ਲਿਆਉਣ ਦੀ ਕੋਸ਼ਿਸ਼ ਕਰ ਰਿਹਾ। Sarabjit ਖਾਲਸਾ ਐਜ਼ ਏ ਸਾਂਸਦ, ਐਜ਼ ਏ ਇੰਡੀਪੈਂਡੈਂਟ ਸਾਂਸਦ ਕੀ ਇਸ ਮੁੱਦੇ ਨੂੰ ਲੈ ਕੇ ਸੋਚਦੇ ਨੇ ਔਰ ਸੈਂਟਰ ਦੇ ਵਿੱਚ ਲੋਕ ਸਭਾ 'ਚ ਆਪਣੀ ਗੱਲ ਰੱਖਣ ਦਾ ਕੋਈ ਤੁਹਾਡੀ ਕੀ ਪਲੈਨਿੰਗ ਹੈ?
ਅਸੀਂ ਤਾਂ ਜੀ ਜੋ ਕਿਸਾਨ ਕਹਿੰਦੇ ਆ, ਅਸੀਂ ਤਾਂ ਕਿਸਾਨਾਂ ਦੇ ਨਾਲ ਹੈ, ਕਿਉਂਕਿ ਜਿਨ੍ਹਾਂ ਤੇ ਉਹ ਬਿੱਲ ਲਾਗੂ ਹੋਣਾ ਹੈ, ਉਹ ਜੇ ਮੰਨਦੇ ਹੈ ਵੀ ਇਹ ਬਿੱਲ ਸਾਡੇ ਵਾਸਤੇ ਫਾਇਦੇਮੰਦ ਹੈ, ਲਾਹੇਵੰਦ ਹੈ, ਅਸੀਂ ਤਾਂ ਵੀ ਠੀਕ ਹੈ, ਅਸੀਂ ਤਾਂ ਵੀ ਕਿਸਾਨਾਂ ਨਾਲ ਹੀ ਹਾਂ। ਜੇ ਉਹ ਕਹਿੰਦੇ ਆ ਜੀ ਸਾਨੂੰ ਇਸ ਦਾ ਨੁਕਸਾਨ ਹੈ, ਇਹ ਬਿੱਲ ਨਹੀਂ ਲਾਗੂ ਹੋਣਾ ਚਾਹੀਦਾ, ਫਿਰ ਅਸੀਂ ਫਿਰ ਵੀ ਕਿਸਾਨਾਂ ਨਾਲ ਹੈ, ਫਿਰ ਵਿਰੋਧ ਕਰਾਂਗੇ।
ਵਿਰੋਧ ਕਰੋਗੇ?
ਕਿਉਂਕਿ ਜਿਸ ਤੇ ਜਿਹੜੀ ਚੀਜ਼ ਲਾਗੂ ਹੋਣੀ ਹੈ, ਹੁਣ ਕੋਈ ਕਮਿਊਨਿਟੀ ਹੈ ਉਹਦੇ ਵਾਸਤੇ ਸਰਕਾਰ ਕੋਈ ਚੀਜ਼ ਦਿੰਦੀ ਹੈ ਨਾ, ਕੋਈ ਕਾਨੂੰਨ ਬਣਾਉਂਦੀ ਹੈ ਜਾਂ ਕੁਝ ਵੀ ਕਰਦੀ ਹੈ। ਹੁਣ ਜੇ ਉਹੀ ਕਮਿਊਨਿਟੀ ਕਹੇ ਜੀ ਸਾਡੇ ਵਾਸਤੇ ਤਾਂ ਨੁਕਸਾਨਦੇਹ ਹੈ, ਹਨਾ, ਹਾਂ, ਫਿਰ ਉਹ ਵਿਰੋਧ ਹੀ ਹੋਣਾ ਜੀ ਉਹਦਾ।
ਖਾਲਸਾ ਜੀ, ਤੁਸੀਂ ਕਿਹਾ ਕਿ ਤੁਸੀਂ ਇੱਕ Secular party ਬਣਾਓਗੇ। ਪੰਜਾਬ ਦੇ ਵਿੱਚ Secular party ਦੇ ਲਈ ਕਈ ਵਾਰੀ ਤੁਹਾਨੂੰ ਦੂਸਰੀਆਂ ਪਾਰਟੀਆਂ ਨਾਲ ਅਲਾਈਅੰਸ ਕਰਨੇ ਪੈਂਦੇ, ਗੱਠਜੋੜ ਕਰਨੇ ਪੈਂਦੇ, ਜਿਵੇਂ ਅਕਾਲੀ ਦਲ ਨੇ ਬੀਐਸਪੀ ਨਾਲ ਵੀ ਕੀਤਾ ਔਰ ਬੀਜੇਪੀ ਨਾਲ ਵੀ ਕੀਤਾ। ਕੱਲ ਨੂੰ ਜੇ ਤੁਹਾਨੂੰ ਅਲਾਈਅੰਸ ਕਰਨ ਦੀ ਜ਼ਰੂਰਤ ਪਵੇ ਸ਼ਹਿਰੀ ਵੋਟਰਸ ਦੇ ਲਈ, ਤੇ ਤੁਹਾਨੂੰ ਹਮ ਖਿਆਲ ਜਾਂ ਬਿਹਤਰ ਆਪਸ਼ਨ ਕੀ ਲੱਗਦੀ ਹੈ, ਬੀਜੇਪੀ, ਕਾਂਗਰਸ, ਬੀਐਸਪੀ ਜਾਂ ਆਮ ਆਦਮੀ ਪਾਰਟੀ?
ਇਹਦਾ ਸਮਾਂ ਦੱਸੂਗਾ ਜੀ ਕਿਹਦੇ ਨਾਲ ਕਰਾਂਗੇ। ਹਾਂ, ਜਿਹੜਾ ਦੇਖੋ ਇਹ ਗੱਲਾਂ ਐਵੇਂ ਨਹੀਂ ਹੁੰਦੀਆਂ ਜੀ ਇੰਟਰਵਿਊ 'ਚ ਮੈਂ ਕਹਿ ਦੇਵਾਂ। ਅਸੀਂ ਉਹਨਾਂ ਨੂੰ ਆਪਣੀਆਂ ਸ਼ਰਤਾਂ ਦੱਸਾਂਗੇ, ਜਿਹੜਾ ਉਹਨਾਂ ਤੇ ਖਰੀਆਂ ਉਤਰੇਗਾ, ਸਾਡੇ ਨਾਲ ਤੁਰੇਗਾ, ਉਹਦੇ ਨਾਲ ਹੀ ਅਲਾਇੰਸ ਹੋਏਗਾ। ਮੈਂ ਹੁਣ ਕਿਵੇਂ ਤੁਹਾਨੂੰ ਕਹਿ ਦਾਂ ਵੀ ਮੈਂ ਕਿਸੇ
ਪਰ ਤੁਹਾਨੂੰ ਲੱਗਦਾ ਕਿ ਸੰਭਾਵਨਾ ਹੈਗੀ ਆ ਵੀ ਕਰਨਾ ਤੇ ਪੈ ਸਕਦਾ ਕਿਸੇ ਨਾਲ?
ਓਬਵੀਅਸ ਹੈ ਜੀ, ਜਿਹੜਾ ਸਾਡੀ ਸੋਚ ਨਾਲ ਸਹਿਮਤ ਹੈ ਅਸੀਂ ਉਹਨਾਂ ਨਾਲ ਕਰ ਲਾਂਗੇ।
ਆਪਸ਼ਨਸ ਇਹਨਾਂ ਵਿੱਚੋਂ ਚੁਣੀ ਜਾ ਸਕਦੀ ਹੈ।
ਚੁਣੀ ਜਾ ਸਕਦੀ ਹੈ ਜੀ, ਨੋ ਡਾਊਟ।
ਆਖਿਰ ਦੇ ਵਿੱਚ ਜਿਹੜਾ ਤੁਸੀਂ ਪਾਰਟੀ ਅਨਾਉਂਸ ਕਰਨੀ ਹੈ ਜਾਂ ਤੁਸੀਂ ਪੰਜਾਬ ਦੇ ਲੋਕਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਪੰਜਾਬ ਦੇ ਲੋਕਾਂ ਨੂੰ ਮੈਸੇਜ ਇਹੀ ਦੇਣਾ ਚਾਹੁੰਦਾ ਜੀ, ਹੁਣ ਤੱਕ ਕੁਛ ਨਹੀਂ ਬਣਿਆ, ਧੋਖੇ ਹੀ ਖਾਧੇ ਆ। ਬਈ ਜਿਵੇਂ ਤੁਸੀਂ ਮੈਨੂੰ ਪਿਆਰ ਦਿੱਤਾ, ਜਿਤਾਇਆ, ਮੈਂ ਵੀ ਵਿਸ਼ਵਾਸ ਦਿਵਾਉਣਾ। ਪਹਿਲਾਂ ਵੀ ਮੈਂ ਜੀ ਹੁਣ ਜਿਵੇਂ 6-5 ਕਰੋੜ ਆਇਆ, ਮੈਂ 6 ਮਹੀਨੇ 'ਚ ਹੀ ਵੰਡਤਾ। ਮੈਂ ਮਤਲਬ ਬਈ ਕੌਮ ਮੇਰਾ ਸਾਥ ਦੇਵੇ ਤੇ ਆਪਾਂ ਐਵੇਂ ਹੀ ਸਾਰੇ ਸਿੱਖ ਕੌਮ ਦੀ ਸੇਵਾ ਕਰਾਂਗੇ।
ਬਹੁਤ ਬਹੁਤ ਸ਼ੁਕਰੀਆ ਖਾਲਸਾ ਜੀ। ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸਨ Sarabjit ਸਿੰਘ ਖਾਲਸਾ, ਜੋ ਕਹਿ ਰਹੇ ਨੇ ਕਿ Secular party ਬਣਾਈ ਜਾਏਗੀ। ਹਾਲਾਂਕਿ ਲੋੜ ਪੈਣ ਤੇ ਕਿਹੜੀ ਪਾਰਟੀ ਦੇ ਨਾਲ ਅਲਾਈਅੰਸ ਕਰਨਾ ਇਹ ਸਮਾਂ ਤੈਅ ਕਰੂਗਾ, ਪਰ ਇਹ ਬਹੁਤ ਇੰਪੋਰਟੈਂਟ ਹੈਗਾ ਕਿ ਅਲਾਈਅੰਸ ਦੇ ਲਈ ਵੀ ਸਾਰੀਆਂ ਆਪਸ਼ਨਸ ਅਜੇ ਖੁੱਲੀਆਂ ਨੇ ਤੇ Secular party ਦੀ ਰੂਪਰੇਖਾ ਕੀ ਹੋਏਗੀ ਇਹ ਮਾਘੀ ਕਾਨਫਰੰਸ ਦੇ ਉੱਤੇ ਹੀ ਉਹ ਉਜਾਗਰ ਕਰਨਗੇ। ਹਾਲਾਂਕਿ ਪਾਰਟੀ ਦੀ ਰੂਪਰੇਖਾ ਦੇ ਬਾਰੇ ਉਹ ਖੁੱਲ੍ਹ ਕੇ ਨਹੀਂ ਬੋਲ ਰਹੇ, ਪਰ ਇਹ ਬਹੁਤ ਇੰਪੋਰਟੈਂਟ ਹੈਗਾ ਕਿ ਉਹ Secular party ਦੀ ਹਾਮੀ ਭਰਦੇ ਨੇ। ਦੇਸ਼ ਦੁਨੀਆ ਦੀ ਬਾਕੀ ਖਬਰਾਂ ਦੇ ਲਈ ਬਨੇ ਰਹੋ dainiksavera ਦੇ ਨਾਲ। ਫਿਲਹਾਲ ਦੇ ਲਈ ਧੰਨਵਾਦ।